2 ਸਾਲ ਪਹਿਲਾਂ ਸਾਡੀ ਜੀ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਡੀ ਜੁਆਇਨਿੰਗ ਕਰਾਈ ਸੀ ਜੀ। ਸਾਡੀ 1.5 ਸਾਲ ਦੀ ਉਹ ਤੋਂ ਬਾਅਦ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ ਜੀ, ਤੇ ਪਿਛਲੇ 5 ਮਹੀਨਿਆਂ ਤੋਂ ਅਸੀਂ ਸਾਰੇ ਸਾਥੀ ਸਾਹਿਬਾਨ ਅਸੀਂ ਵਿਹਲੇ ਫਿਰ ਰਹੇ ਹਾਂ। ਸਾਨੂੰ ਕੁਝ ਨਹੀਂ ਪਤਾ ਕਿ ਸਾਡੀ ਅੱਗੇ ਜੁਆਇਨਿੰਗ ਦਾ ਪ੍ਰੋਸੈਸ ਕੀ ਹੈ। ਸਾਡੇ ਪੇਪਰ ਪੂਰੇ ਹੋ ਚੁੱਕੇ ਨੇ, ਸਾਡਾ ਰਿਜ਼ਲਟ ਵੀ ਆਊਟ ਹੋ ਚੁੱਕਿਆ। ਉਹ ਤੋਂ ਬਾਅਦ ਸਾਨੂੰ ਕਿਸੇ ਨੇ ਇਹ ਨਹੀਂ ਦੱਸਿਆ ਵੀ ਸਾਡੇ ਅੱਗੇ ਕੀ ਪ੍ਰੋਸੈਸ ਕਰਨਾ। ਬਸ ਸਾਨੂੰ ਵਾਰ-ਵਾਰ ਇਹੀ ਕਿਹਾ ਜਾਂਦਾ ਵੀ ਤੁਹਾਡੀ ਫਾਈਲ ਪ੍ਰੋਸੈਸਿੰਗ 'ਚ ਆ।
ਅਸੀਂ ਉਹ ਪਟਵਾਰੀਆਂ ਜਿਨ੍ਹਾਂ ਨੂੰ ਰੁਜ਼ਗਾਰ ਮਿਲ ਚੁੱਕਿਆ, ਪਰ ਫਿਰ ਵੀ ਬੇਰੁਜ਼ਗਾਰ ਆ।
ਇਹ ਨਿਯੁਕਤੀ ਪੱਤਰ ਦੇ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤੁਹਾਡੇ ਨਾਲ ਮਜ਼ਾਕ ਕੀਤਾ ਜੀ?
ਸਰ, ਉਹ ਡੰਮੀ ਨਿਯੁਕਤੀ ਪੱਤਰ ਸੀਗੇ।
ਇਕੱਲੀ ਪਟਵਾਰੀ ਜੌਬ ਨਹੀਂ, ਮੇਰੇ ਹੋਰ ਵੀ ਤਿੰਨ ਪੇਪਰ ਕਲੀਅਰ ਨੇ। ਤਿੰਨ ਪੇਪਰ, ਤਿੰਨ ਨੌਕਰੀਆਂ ਛੱਡ ਕੇ ਮੈਂ ਚੌਥੀ ਇਹ ਜੁਆਇਨ ਕਰ ਲਈ ਹੈ ਨਾ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਨੂੰ ਜੁਆਇਨਿੰਗ ਵਾਸਤੇ ਵੀ ਟ੍ਰੇਨਿੰਗ ਕੰਪਲੀਟ ਕਰਨ ਤੋਂ ਬਾਅਦ ਆਹ ਧੱਕੇ ਖਾਣੇ ਪੈਣਗੇ।
ਤੇ ਮਜ਼ਾਕ ਕਰਦੇ ਨੇ ਸਾਨੂੰ, ਹਾਂਜੀ ਪਟਵਾਰੀ ਸਾਹਿਬ ਡਿਊਟੀ ਨਹੀਂ ਗਿਆ ਜਦੋਂ, ਫਿਰ ਮੂੰਹ ਜਿਹਾ ਨੀਵਾਂ ਕਰ ਲੈਂਦਾ ਵੀ ਚਲੋ ਕਹਿ ਲੈਣ ਦੋ, ਕੋਈ ਗੱਲ ਨਹੀਂ।
ਭਗਵੰਤ ਮਾਨ ਸਾਹਿਬ ਨੇ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤਾ, ਉਹ ਦਿਨ ਯਾਦ ਆਉਂਦਾ ਜੀ?
ਬਹੁਤ ਜ਼ਿਆਦਾ ਜਦੋਂ ਤਾਂ ਤਾੜੀਆਂ ਇੰਨੀਆਂ ਮਾਰੀਆਂ, ਹੁਣ ਉਹੀ ਹੱਥ ਦੇਖਦੇ ਆ ਜੀ ਵੀ ਵਧੀਆ ਜੀ ਹੋਇਆ ਸੀ ਕਿ ਠੀਕ ਹੋਇਆ ਸੀ ਜੀ।
ਉਹਨਾਂ ਦਾ ਰਿਸ਼ਤਾ ਇਹ ਕਹਿ ਕੇ ਵਿਆਹ ਹੋਇਆ ਉਹਨਾਂ ਦਾ ਵੀ ਬਤੌਰ ਪਟਵਾਰੀ ਲੱਗਿਆ, ਉਹਨੂੰ ਸਹੁਰੇ ਪੁੱਛਦੇ ਆ ਜੀ ਉਹਨਾਂ ਨੂੰ, ਦੱਸੋ ਕੀ ਜਵਾਬ ਦੇਣ ਉਹ? ਉਹਨਾਂ ਦੀ ਅਜੇ ਤੱਕ ਜੁਆਇਨਿੰਗ ਨਹੀਂ ਹੋਈ, ਉਹ ਪੁੱਛੀ ਜਾਂਦੇ ਆ।
ਕੈਮਰੇ ਮੂਹਰੇ ਤਾਂ ਨਹੀਂ ਆਉਣਾ ਚਾਹੁੰਦੇ ਵੀ ਅਸੀਂ ਕੀ ਬੋਲਾਂਗੇ ਜੀ, ਬੋਲਣ ਜੋਗੇ ਹੈ ਹੀ ਨਹੀਂ।
ਤੁਹਾਡੀਆਂ ਨੌਕਰੀਆਂ ਦਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੜਾ ਧੜੱਲੇ ਦੇ ਨਾਲ ਪ੍ਰਚਾਰ ਕੀਤਾ ਗਿਆ ਵੀ ਕਿ ਅਸੀਂ ਹਜ਼ਾਰਾਂ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਨੇ, ਉਹ ਨੌਜਵਾਨ ਹਲੇ ਕਿਤੇ ਅਪਾਇੰਟ ਨਹੀਂ ਕੀਤੇ ਗਏ।
ਨਹੀਂ ਜੀ, ਉਹਨਾਂ 'ਚੋਂ ਹੀ ਅਸੀਂ 710 ਤਾਂ ਖੜਿਆਂਗੇ ਜੀ, ਜਿਹੜੇ ਕਿ 2 ਸਾਲ ਪਹਿਲਾਂ ਅਸੀਂ ਜੁਆਇਨ ਕਰ ਗਏ ਸੀਗੇ, ਪਰ ਸਾਨੂੰ 1.5 ਸਾਲ ਤੋਂ ਬਾਅਦ ਨਾ ਕੋਈ 5 ਮਹੀਨਿਆਂ ਦਾ ਕੁਝ ਕੋਈ ਪੈਸਾ, ਨਾ ਕੁਝ ਰੱਪਾ, ਕੁਝ ਵੀ ਨਹੀਂ ਮਿਲਿਆ ਜੀ।
ਸਰਦਾਰ ਸਾਹਿਬ, ਨਿਯੁਕਤੀ ਪੱਤਰ ਭਗਵੰਤ ਮਾਨ ਸਾਹਿਬ ਵੱਲੋਂ ਤੁਹਾਨੂੰ ਦਿੱਤਾ ਗਿਆ ਸੀ?
ਹਾਂਜੀ, ਬਿਲਕੁਲ ਦਿੱਤਾ ਗਿਆ ਸੀ। ਤੇ ਅੱਗੇ ਵੱਡੀ ਗੱਲ ਸਰ ਇਹ ਆ, ਸਾਡੇ ਚੋਂ 10% ਪਟਵਾਰੀ ਕੈਂਡੀਡੇਟ ਐਵੇਂ ਦੇ ਹੋਣਗੇ ਜਿਨ੍ਹਾਂ ਦਾ ਚੁੱਲ੍ਹਾ ਚੰਗਾ ਚੱਲਦਾ, ਪਰ 90% ਐਵੇਂ ਦੇ ਆ ਜਿਨ੍ਹਾਂ ਨੇ ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ। ਤੁਸੀਂ ਦੇਖੋ, ਬਹੁਤ ਸਾਡੇ ਕੈਂਡੀਡੇਟ ਜਿਹੜੇ ਆ ਡਿਪਰੈਸ਼ਨ 'ਚ ਜਾ ਚੁੱਕੇ ਇਸ ਕਰਕੇ, ਕਿਉਂਕਿ ਉਹਨਾਂ ਨੂੰ ਘਰੋਂ ਵੀ ਇਹੀ ਪੁੱਛਿਆ ਜਾਂਦਾ ਕਿ ਤੂੰ ਭਰਤੀ ਹੋਇਆ ਸੀ ਜਾਂ ਤੂੰ ਸਾਨੂੰ ਮੂਰਖ ਬਣਾਇਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਹਜ਼ਾਰਾਂ ਨੌਕਰੀਆਂ ਦੇ ਦਿੱਤੀਆਂ ਜੀ, ਉਹ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਤੁਹਾਨੂੰ, ਉਹਨੂੰ ਤੁਸੀਂ ਨੌਕਰੀ ਨਹੀਂ ਮੰਨਦੇ?
ਸਰ, ਨਿਯੁਕਤੀ ਪੱਤਰ ਨੂੰ ਤਾਂ ਮੰਨੀਏ ਜੇ ਸਾਡੀ ਸਰਵਿਸ ਸਟਾਰਟ ਹੋ ਗਈ ਹੋਵੇ।
ਜੇ ਅਸੀਂ ਟ੍ਰੇਨਿੰਗ ਕਰ ਚੁੱਕੇ ਹਾਂ, ਅਸੀਂ ਫਿਜ਼ੀਕਲ ਤੌਰ ਤੇ ਫਿੱਟ ਹਾਂ ਸਾਰੇ, ਸਾਡਾ ਫਿਜ਼ੀਕਲ ਹੋਇਆ, ਸਾਡੀ ਪੁਲਿਸ ਵੈਰੀਫਿਕੇਸ਼ਨ ਹੋਈ ਹੈ, ਤਾਂ ਜਦੋਂ ਸਾਡਾ ਇੰਨਾ ਕੁਛ ਸਭ ਕੁਛ ਕਲੀਅਰ ਹੋ ਗਿਆ, ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਬਤੌਰ ਕਰਵਾਈ ਹੈ, ਸਾਡੇ ਡਾਕੂਮੈਂਟ ਸਾਰੇ ਪੂਰੇ ਨੇ, ਤਾਂ ਸਾਨੂੰ ਫਿਰ ਇੱਥੇ ਅਪਾਇੰਟ ਕਰਨ 'ਚ ਕੀ ਦਿੱਕਤ ਹੈ? ਸਾਨੂੰ ਇਹ ਲੱਗਦਾ ਕਿ ਸਾਨੂੰ ਕੱਢ ਦਿੱਤਾ ਗਿਆ, ਕਿਉਂਕਿ ਪਿਛਲੇ 5 ਮਹੀਨਿਆਂ ਤੋਂ ਅੱਜ ਤੱਕ ਕੋਈ ਵੀ ਮੈਨੂੰ ਨਹੀਂ ਲੱਗਦਾ ਵੀ ਐਵੇਂ ਦੀ ਕੋਈ ਨੌਕਰੀ ਹੋਵੇ ਜਿਹਦੇ ਦੇ ਵਿੱਚ ਤਨਖਾਹ ਵਿੱਚੋਂ ਬੰਦ ਹੋ ਜਾਂਦੀ ਹੋਵੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਵੀ ਭਾਈ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਹਜ਼ਾਰਾਂ ਨੌਕਰੀਆਂ ਦੇ ਦਿੱਤੀਆਂ ਨੇ, ਪਰ ਅੱਜ ਜਲੰਧਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹ ਨੌਜਵਾਨ ਇਕੱਠੇ ਹੋਏ ਨੇ। ਕੋਈ ਸਮਾਂ ਸੀਗਾ ਇਹਨਾਂ ਨੂੰ ਭਗਵੰਤ ਮਾਨ ਸਾਹਿਬ ਵੱਲੋਂ ਨਿਯੁਕਤੀ ਪੱਤਰ ਦਿੱਤੇ ਗਏ, ਪਰ ਅੱਜ ਇੱਥੇ ਕਿਉਂ ਇਕੱਠੇ ਹੋਏ ਨੇ, ਕਿਉਂ ਇੱਥੇ ਇਹਨਾਂ ਵੱਲੋਂ ਇਕੱਠ ਕਰਨਾ ਪਿਆ, ਇਹਨਾਂ ਤੋਂ ਜਾਣਦੇ ਹਾਂ। ਸਾਡੇ ਨਾਲ ਇੱਥੇ ਨੌਜਵਾਨ ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਜੀ ਬਾਈ ਜੀ, ਤੁਸੀਂ ਉਹ ਪਟਵਾਰੀ ਹੋ ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਵੱਲੋਂ ਨਿਯੁਕਤੀ ਪੱਤਰ ਦਿੱਤੇ ਗਏ ਜੀ?
ਬਿਲਕੁਲ ਸਰ, ਬਿਲਕੁਲ ਜੀ। ਬਾਈ ਜੀ, ਗੱਲ ਇਹ ਹੈ ਕਿ ਤਕਰੀਬਨ 2 ਸਾਲ ਪਹਿਲਾਂ ਸਾਡੀ ਜੀ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਡੀ ਜੁਆਇਨਿੰਗ ਕਰਾਈ ਸੀ ਜੀ। ਸਾਡੀ 1.5 ਸਾਲ ਦੀ ਉਹ ਤੋਂ ਬਾਅਦ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ ਜੀ, ਤੇ ਪਿਛਲੇ 5 ਮਹੀਨਿਆਂ ਤੋਂ ਅਸੀਂ ਸਾਰੇ ਸਾਥੀ ਸਾਹਿਬਾਨ ਅਸੀਂ ਵਿਹਲੇ ਫਿਰ ਰਹੇ ਹਾਂ। ਸਾਨੂੰ ਕੁਝ ਨਹੀਂ ਪਤਾ ਕਿ ਸਾਡੀ ਅੱਗੇ ਜੁਆਇਨਿੰਗ ਦਾ ਪ੍ਰੋਸੈਸ ਕੀ ਹੈ। ਸਾਡੇ ਪੇਪਰ ਪੂਰੇ ਹੋ ਚੁੱਕੇ ਨੇ, ਸਾਡਾ ਰਿਜ਼ਲਟ ਵੀ ਆਊਟ ਹੋ ਚੁੱਕਿਆ। ਉਹ ਤੋਂ ਬਾਅਦ ਸਾਨੂੰ ਕਿਸੇ ਨੇ ਇਹ ਨਹੀਂ ਦੱਸਿਆ ਵੀ ਸਾਡੇ ਅੱਗੇ ਕੀ ਪ੍ਰੋਸੈਸ ਕਰਨਾ। ਬਸ ਸਾਨੂੰ ਵਾਰ-ਵਾਰ ਇਹੀ ਕਿਹਾ ਜਾਂਦਾ ਵੀ ਤੁਹਾਡੀ ਫਾਈਲ ਪ੍ਰੋਸੈਸਿੰਗ 'ਚ ਆ, ਪ੍ਰੋਸੈਸਿੰਗ 'ਚ ਚੱਲ ਰਹੀ ਹੈ। ਸਾਨੂੰ ਉਹ ਤੋਂ ਬਾਅਦ ਕੁਝ ਨਹੀਂ ਪਤਾ ਵੀ ਅਸੀਂ ਅੱਗੇ ਕੀ ਕਰਨਾ ਹੈ, ਕਿਹਦੇ ਕੋਲ ਜਾਣਾ ਤੇ ਕਿਹ ਤੋਂ ਸਾਨੂੰ ਜੁਆਇਨਿੰਗ ਲੈਣੀ ਹੈ ਜੀ।
ਜਦੋਂ ਤੁਹਾਨੂੰ ਭਗਵੰਤ ਮਾਨ ਸਾਹਿਬ ਨੇ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤੇ, ਉਦੋਂ ਜ਼ਿਹਨ 'ਚ ਖਿਆਲ ਕੀ ਆਇਆ ਸੀ ਕਿ ਵਾਕਿਆ ਪਟਵਾਰੀ ਲੱਗ ਗਏ, ਨੌਕਰੀ ਮਿਲ ਗਈ, ਇਹ ਸੋਚਿਆ ਸੀ?
ਬਿਲਕੁਲ ਸਰ ਜੀ, ਬਿਲਕੁਲ। ਉਹ ਤਾਂ ਇਹ ਹੋਇਆ ਸੀ ਜੀ, ਸਾਡੀ ਜੁਆਇਨਿੰਗ ਦਾ ਪ੍ਰੋਸੈਸ ਛੇਤੀ ਚੱਲ ਪਿਆ ਸੀਗਾ। ਸਾਨੂੰ ਸੀਗਾ ਵੀ ਬਹੁਤ ਜਲਦੀ ਜਲਦੀ ਸਾਡਾ ਪ੍ਰੋਸੈਸ ਹੋ ਰਿਹਾ। ਸਾਡੀ 1.5 ਸਾਲ ਦੀ ਟ੍ਰੇਨਿੰਗ ਜਿਵੇਂ ਮੁਕੰਮਲ ਹੋਣੀ ਹੁੰਦੀ ਉਵੇਂ ਹੋਈ ਵੀ ਹੈ, ਪਰ ਉਹ ਤੋਂ ਬਾਅਦ ਸਾਡੇ ਪੇਪਰਾਂ ਤੋਂ ਬਾਅਦ ਵੀ ਸਾਨੂੰ ਕੋਈ ਲਾਪਾ ਹੈ ਨਹੀਂ ਵੀ ਸਾਨੇ ਕਦੋਂ ਜੁਆਇਨ ਕਰਨਾ ਹੈ, ਕਦੋਂ ਨਹੀਂ। ਜਦ ਕਿ ਸਰਕਲ ਆਪਾਂ ਦੇਖਦੇ ਹਾਂ ਮੀਡੀਆ 'ਚ ਵੀ ਕਿੰਨੇ ਸਰਕਲ ਖਾਲੀ ਪਏ ਨੇ, ਪਰ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਸਾਨੇ ਕਿੱਦਣ ਜੁਆਇਨ ਕਰਨਾ ਜੀ।
ਤੁਹਾਡੀਆਂ ਨੌਕਰੀਆਂ ਦਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੜਾ ਧੜੱਲੇ ਦੇ ਨਾਲ ਪ੍ਰਚਾਰ ਕੀਤਾ ਗਿਆ ਵੀ ਕਿ ਅਸੀਂ ਹਜ਼ਾਰਾਂ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਨੇ, ਉਹ ਨੌਜਵਾਨ ਹਲੇ ਕਿਤੇ ਅਪਾਇੰਟ ਨਹੀਂ ਕੀਤੇ ਗਏ।
ਨਹੀਂ ਜੀ, ਉਹਨਾਂ 'ਚੋਂ ਹੀ ਅਸੀਂ 710 ਤਾਂ ਖੜ੍ਹਿਆਂਗੇ ਜੀ, ਜਿਹੜੇ ਕਿ 2 ਸਾਲ ਪਹਿਲਾਂ ਅਸੀਂ ਜੁਆਇਨ ਕਰ ਗਏ ਸੀਗੇ, ਪਰ ਸਾਨੂੰ 1.5 ਸਾਲ ਤੋਂ ਬਾਅਦ ਨਾ ਕੋਈ 5 ਮਹੀਨਿਆਂ ਦਾ ਕੁਝ ਕੋਈ ਪੈਸਾ, ਨਾ ਕੁਝ ਰੱਪਾ, ਕੁਝ ਵੀ ਨਹੀਂ ਮਿਲਿਆ ਜੀ। ਅਸੀਂ ਉਦੋਂ ਦੇ ਆਹੀ ਭਗਵੰਤ ਮਾਨ ਸਾਹਿਬ ਦੇ ਅਪੁਆਇੰਟ ਕੀਤੇ ਹੋਏ ਬੰਦੇ ਖੜ੍ਹੇ ਆਂਗੇ। ਸਾਨੂੰ ਕੁਝ ਨਹੀਂ ਪਤਾ ਅੱਗੇ ਸਾਨੇ ਕੀ ਕਰਨਾ ਜੀ।
ਬਿਲਕੁਲ, ਤਾਂ ਹੋਰ ਵੀ ਇਹਨਾਂ ਦੇ ਸਾਥੀ ਇੱਥੇ ਨੇ। ਆ ਸਰਦਾਰ ਸਾਹਿਬ ਨੇ। ਸਰਦਾਰ ਸਾਹਿਬ, ਨਿਯੁਕਤੀ ਪੱਤਰ ਭਗਵੰਤ ਮਾਨ ਸਾਹਿਬ ਵੱਲੋਂ ਤੁਹਾਨੂੰ ਦਿੱਤਾ ਗਿਆ ਸੀ?
ਹਾਂਜੀ, ਬਿਲਕੁਲ ਦਿੱਤਾ ਗਿਆ ਸੀ। ਤੇ ਅੱਗੇ ਵੱਡੀ ਗੱਲ ਸਰ ਇਹ ਆ, ਸਾਡੇ ਚੋਂ 10% ਪਟਵਾਰੀ ਕੈਂਡੀਡੇਟ ਐਵੇਂ ਦੇ ਹੋਣਗੇ ਜਿਨ੍ਹਾਂ ਦਾ ਚੁੱਲ੍ਹਾ ਚੰਗਾ ਚੱਲਦਾ, ਪਰ 90% ਐਵੇਂ ਦੇ ਆ ਜਿਨ੍ਹਾਂ ਨੇ ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ, ਕਿਉਂਕਿ ਪਿਛਲੇ 5 ਮਹੀਨਿਆਂ ਤੋਂ ਸਾਨੂੰ ਜਿਹੜਾ 18,000 ਬਤੌਰ ਟ੍ਰੇਨਿੰਗ ਪਟਵਾਰੀ ਸਾਨੂੰ ਮਹੀਨੇ ਦਾ ਮਿਲਦਾ ਸੀ, ਉਹ ਵੀ ਬੰਦ ਹੋਇਆ ਹੋਇਆ। ਸੋ ਸਾਡੀ ਵੱਡੀ ਮੰਗ ਇਹ ਆ ਵੀ ਸਾਨੂੰ ਘੱਟੋ ਘੱਟ ਉਹ 5 ਮਹੀਨਿਆਂ ਦਾ ਵੀ ਨਾਲ ਕੁਝ ਮੁਆਵਜ਼ਾ ਦਾ ਦਿੱਤਾ ਜਾਵੇ, ਕਿਉਂਕਿ 5 ਮਹੀਨੇ ਤੋਂ ਅਸੀਂ ਘਰੇ ਬੈਠੇ ਆ। ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਨੌਕਰੀ ਤੇ ਲੱਗੇ ਆ, ਕਿਉਂਕਿ ਨਾ ਤਾਂ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਔਰ ਨਾ ਹੀ ਸਾਨੂੰ ਬਤੌਰ ਸਰਕਲ ਦਿੱਤਾ ਗਿਆ ਕਿਸੇ ਵੀ ਪਟਵਾਰੀ ਤੌਰ ਤੇ। ਸੋ ਅਸੀਂ ਆਉਨੇ ਆ, ਕਿਸੇ ਵੀ ਅਥਾਰਟੀ ਕੋਲੇ ਅਸੀਂ ਅਪਰੋਚ ਕਰਦੇ ਹਾਂ, ਸਾਨੂੰ ਕਹਿ ਦਿੱਤਾ ਜਾਂਦਾ ਹੋ ਜਾਊਗਾ ਕੰਮ, ਕੋਈ ਗੱਲ ਨਹੀਂ, ਤੁਹਾਡਾ ਪ੍ਰੋਸੈਸਿੰਗ 'ਚ ਆ। ਪਰ 5 ਮਹੀਨੇ ਜਦੋਂ ਅਸੀਂ ਪਹਿਲਾਂ 31 ਮਾਰਚ ਨੂੰ ਸਾਡੀ 2025 ਨੂੰ ਟ੍ਰੇਨਿੰਗ ਖਤਮ ਹੋਈ ਹੈ, ਸੋ ਉਸ ਤੋਂ ਬਾਅਦ ਅੱਜ ਅਗਸਤ 5ਵਾਂ ਮਹੀਨਾ ਚੱਲ ਪਿਆ, ਮਾਰਚ ਤੋਂ ਬਾਅਦ 5 ਮਹੀਨਿਆਂ 'ਚ ਇਦਾਂ ਦਾ ਕੋਈ ਪ੍ਰੋਸੈਸ ਨਹੀਂ ਜਿਹੜਾ ਨਹੀਂ ਹੋ ਸਕਦਾ ਕੰਪਲੀਟ, ਕਿਉਂਕਿ ਸਾਡੀ ਜਦੋਂ ਭਰਤੀ ਪਹਿਲਾਂ ਹੋਈ ਹੈ ਤਾਂ ਸਾਡਾ ਫਰਵਰੀ ਦੇ ਵਿੱਚ ਨੋਟੀਫਿਕੇਸ਼ਨ ਆਇਆ ਸੀ, ਜਦ ਕਿ ਅਕਤੂਬਰ ਦੇ ਵਿੱਚ ਸਾਨੂੰ ਭਗਵੰਤ ਮਾਨ ਸਾਹਿਬ ਵੱਲੋਂ ਜੁਆਇਨਿੰਗ ਲੈਟਰ ਦੇ ਦਿੱਤੇ ਗਏ ਆ। ਸੋ ਜਦੋਂ ਓਨੇ ਕੁ ਟਾਈਮ ਦੇ ਵਿੱਚ ਇੰਨੇ 2.5 ਲੱਖ ਬੰਦੇ ਦੇ ਵਿੱਚੋਂ ਅਸੀਂ ਇੱਥੇ ਚੁਣ ਕੇ ਆ ਸਕਦੇ ਹਾਂ, ਤਾਂ ਅੱਜ ਸਾਨੂੰ 710 ਦੇ ਵਿੱਚੋਂ ਅਸੀਂ 710 ਵੀ ਨਹੀਂ ਆ, ਭਰਤੀ ਸਾਡੀ 710 ਦੀ ਆਈ ਸੀ, ਇਹਦੇ ਵਿੱਚੋਂ ਜਿਹੜੇ ਹੈ ਸਪੋਰਟਸ ਕੈਟਾਗਰੀ ਵਾਲੇ ਕੈਂਡੀਡੇਟ ਵੀ ਹੈ ਜਿਨ੍ਹਾਂ ਦੀ ਟ੍ਰੇਨਿੰਗ ਇਸ ਤੋਂ ਬਾਅਦ ਖਤਮ ਹੋਣੀ ਹੈ, ਤਾਂ ਅਸੀਂ 574 ਜਾਂ 580 ਦੇ ਕਰੀਬ ਕੈਂਡੀਡੇਟ ਆ, ਤਾਂ ਸਾਡਾ ਪ੍ਰੋਸੈਸ ਕਰਨ ਨੂੰ ਇੰਨਾ ਟਾਈਮ ਕਿਉਂ ਲੱਗ ਰਿਹਾ?
ਅੱਛਾ, ਪਿੰਡ ਵਾਲੇ ਤੁਹਾਡੇ ਜਾਂ ਆਂਢੀ ਗੁਆਂਢੀਆਂ ਦੀ ਗੱਲ ਕਰ ਲਈਏ, ਉਹ ਪਟਵਾਰੀ ਸਾਹਿਬ ਪਟਵਾਰੀ ਸਾਹਿਬ ਕਹਿ ਕੇ ਮਖੌਲ ਕਰਦੇ ਜੀ?
ਜੀ ਬਿਲਕੁਲ ਸਰ, ਮਖੌਲਾਂ ਕਰਕੇ ਅਸੀਂ ਅੱਕੇ ਪਏ ਹਾਂ। ਤੁਸੀਂ ਦੇਖੋ, ਬਹੁਤ ਸਾਡੇ ਕੈਂਡੀਡੇਟ ਜਿਹੜੇ ਆ ਡਿਪਰੈਸ਼ਨ 'ਚ ਜਾ ਚੁੱਕੇ ਇਸ ਕਰਕੇ, ਕਿਉਂਕਿ ਉਹਨਾਂ ਨੂੰ ਘਰੋਂ ਵੀ ਇਹੀ ਪੁੱਛਿਆ ਜਾਂਦਾ ਕਿ ਤੂੰ ਭਰਤੀ ਹੋਇਆ ਸੀ ਜਾਂ ਤੂੰ ਸਾਨੂੰ ਮੂਰਖ ਬਣਾਇਆ। ਸੋ ਉਹ ਕੀ ਜਵਾਬ ਦੇਣਾ?
ਵੱਡੀ ਗੱਲ ਇਹ ਹੈ ਜੀ, ਦੇਖੋ ਸਾਡੀ ਹੁਣ ਤਰਾਸਦੀ ਹੈ ਵੀ ਸਾਨੂੰ ਇਹੀ ਨਹੀਂ ਪਤਾ ਲੱਗ ਰਿਹਾ ਸਾਡੀ ਭਰਤੀ ਦਾ ਪ੍ਰੋਸੈਸ ਕਿੱਥੇ ਰੁਕਿਆ ਹੋਇਆ। ਜੇ ਅਸੀਂ ਟ੍ਰੇਨਿੰਗ ਕਰ ਚੁੱਕੇ ਹਾਂ, ਅਸੀਂ ਫਿਜ਼ੀਕਲ ਤੌਰ ਤੇ ਫਿੱਟ ਹਾਂ ਸਾਰੇ, ਸਾਡਾ ਫਿਜ਼ੀਕਲ ਹੋਇਆ, ਸਾਡੀ ਪੁਲਿਸ ਵੈਰੀਫਿਕੇਸ਼ਨ ਹੋਈ ਹੈ, ਅਸੀਂ ਸਾਰੇ ਕਿਸੇ ਵੀ ਕੋਈ ਪਰਚੇ ਤੋਂ ਰਿਲੇਟਡ ਨਹੀਂ ਆ, ਸਾਰੇ ਅਸੀਂ ਸਾਫ਼ ਬੇਦਾਗ ਬੰਦੇ ਹਾਂ। ਤਾਂ ਜਦੋਂ ਸਾਡਾ ਇੰਨਾ ਕੁਛ ਸਭ ਕੁਛ ਕਲੀਅਰ ਹੋ ਗਿਆ, ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਬਤੌਰ ਕਰਵਾਈ ਹੈ, ਸਾਡੇ ਡਾਕੂਮੈਂਟ ਸਾਰੇ ਪੂਰੇ ਨੇ, ਤਾਂ ਸਾਨੂੰ ਫਿਰ ਇੱਥੇ ਅਪਾਇੰਟ ਕਰਨ 'ਚ ਕੀ ਦਿੱਕਤ ਹੈ?
ਫਿਰ ਕਮੀ ਕਿੱਥੇ ਹੈ? ਤੁਹਾਨੂੰ ਨਿਯੁਕਤ ਕਿਉਂ ਨਹੀਂ ਕੀਤਾ ਜਾ ਰਿਹਾ ਜੀ?
ਅਸੀਂ ਅੱਜ ਉਹੀ ਪੁੱਛਣ ਲਈ DLR ਦਫ਼ਤਰ ਪਹੁੰਚੇ ਹਾਂ ਜੀ, ਤੇ ਡਾਇਰੈਕਟਰ ਸਾਹਿਬ ਜਿਹੜੇ ਆ ਉਹ ਮਤਲਬ ਇੱਥੇ ਹੈ ਨਹੀਂਗੇ, ਕਿਉਂਕਿ ਡਿਪਟੀ ਡਾਇਰੈਕਟਰ ਸਾਹਿਬ ਨੂੰ ਅਸੀਂ ਪੁੱਛਿਆ ਸੀ, ਅੰਦਰ ਫੋਰਥ ਕਲਾਸ ਮੁਲਾਜ਼ਮ ਹੋਣੇ, ਉਹ ਕਹਿੰਦੇ ਕਿ ਦੌਰੇ ਤੇ ਗਏ ਨੇ, ਹੋ ਸਕਦਾ ਚੰਡੀਗੜ੍ਹ ਚਲੇ ਗਏ ਹੋਣ। ਸੋ ਅਸੀਂ ਮੈਡਮ ਮਿਲੇ ਸੀ ਇੱਕ, ਉਹਨਾਂ ਨੇ ਕਿਹਾ, ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਗੱਲ ਕਰ ਲੈਂਦੇ ਹਾਂ ਜੇ ਕੋਈ ਗੱਲਬਾਤ ਹੋਈ, ਪਰ ਅਜੇ ਤੱਕ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਆਸ਼ਵਾਸਨ ਨਹੀਂ ਦਿੱਤਾ ਗਿਆ ਔਰ ਨਾ ਹੀ ਸਾਨੂੰ ਹੁਣ ਸਰ ਯਕੀਨ ਰਿਹਾ। ਸਾਨੂੰ ਇਹ ਲੱਗਦਾ ਕਿ ਸਾਨੂੰ ਕੱਢ ਦਿੱਤਾ ਗਿਆ, ਕਿਉਂਕਿ ਪਿਛਲੇ 5 ਮਹੀਨਿਆਂ ਤੋਂ ਅੱਜ ਤੱਕ ਕੋਈ ਵੀ ਮੈਨੂੰ ਨਹੀਂ ਲੱਗਦਾ ਵੀ ਐਵੇਂ ਦੀ ਕੋਈ ਨੌਕਰੀ ਹੋਵੇ ਜਿਹਦੇ ਦੇ ਵਿੱਚ ਤਨਖਾਹ ਵਿੱਚੋਂ ਬੰਦ ਹੋ ਜਾਂਦੀ ਹੋਵੇ। ਜੇ ਅੱਜ ਅਸੀਂ ਪਟਵਾਰੀ ਭਰਤੀ ਹੋਏ ਹਾਂ, ਸਾਡਾ 18,000 ਤਾਂ ਬਣਦਾ ਸਾਨੂੰ ਦੇਣਾ ਚਾਹੀਦਾ ਨਾ। ਜੇ ਭਾਵੇਂ ਤੁਸੀਂ ਨਹੀਂ ਸਾਨੂੰ ਸਰਕਲ ਅਲਾਟ ਕਰ ਰਹੇ, ਸਾਨੂੰ ਦੱਸੋ ਫਿਰ ਸਾਨੂੰ ਕਿਹੜੇ ਖਾਤੇ ਪਾਇਆ ਗਿਆ?
ਠੀਕ ਹੈ ਜੀ।
ਜਿਹੜੇ ਸਾਡੇ ਨਾਲ ਬਾਕੀ ਮੁਲਾਜ਼ਮ ਭਰਤੀ ਹੋਏ ਨੇ, ਮੰਨ ਲਓ ਕੋਈ ਪੁਲਿਸ 'ਚ ਭਰਤੀ ਹੋਇਆ, ਕੋਈ ਕਿਸੇ ਕਲਰਕ ਭਰਤੀ ਹੋਇਆ ਕਿਸੇ ਡਿਪਾਰਟਮੈਂਟ ਦੇ ਥਰੂ, ਅੱਜ ਉਹ ਬੰਦੇ 2 ਸਾਲ ਦਾ ਪ੍ਰੋਬੇਸ਼ਨ ਪੂਰਾ ਕੰਪਲੀਟ ਕਰ ਗਏ ਹੈ, ਜਦ ਕਿ ਅਸੀਂ ਅਜੇ ਡਿਪਾਰਟਮੈਂਟ ਦੇ ਵਿੱਚ ਹੀ ਨਹੀਂ ਆਏ। ਅਸੀਂ ਉਹ ਘਾਟਾ ਕਿੱਥੋਂ ਪੂਰਾ ਕਰਾਂਗੇ?
ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਬਾਈ ਜੀ, ਤੁਹਾਨੂੰ ਹੁਣ ਪਟਵਾਰੀ ਕਹਿ ਕੇ ਸੰਬੋਧਨ ਕਰੀਏ ਜਾਂ ਬੇਰੁਜ਼ਗਾਰ ਨੌਜਵਾਨ ਕਹਿ ਕੇ ਸੰਬੋਧਨ ਕਰੀਏ?
ਸਰ, ਅਸੀਂ ਉਹ ਪਟਵਾਰੀਆਂ ਜਿਨ੍ਹਾਂ ਨੂੰ ਰੁਜ਼ਗਾਰ ਮਿਲ ਚੁੱਕਿਆ ਪਰ ਫਿਰ ਵੀ ਬੇਰੁਜ਼ਗਾਰ ਆ। ਪਹਿਲੀ ਗੱਲ, ਪਹਿਲਾਂ ਪੇਪਰ ਹੁੰਦਾ, ਸਾਡਾ ਪੇਪਰ ਕਲੀਅਰ ਹੋ ਚੁੱਕਿਆ। ਉਹ ਤੋਂ ਬਾਅਦ ਜ਼ਿਲ੍ਹੇ ਅਲਾਟ ਹੁੰਦੇ ਆ, ਸਾਨੂੰ ਜ਼ਿਲ੍ਹੇ ਵੀ ਅਲਾਟ ਹੋ ਚੁੱਕੇ ਆ। ਤੀਜੀ ਗੱਲ, ਸਾਡੀ ਟ੍ਰੇਨਿੰਗ ਹੁੰਦੀ ਆ 1.5 ਸਾਲ ਦੀ, ਸਾਡੀ ਟ੍ਰੇਨਿੰਗ ਵੀ ਪੂਰੀ ਹੋ ਚੁੱਕੀ ਆ। ਉਹ ਤੋਂ ਬਾਅਦ ਪੇਪਰ ਹੁੰਦੇ ਆ, ਸਾਡੇ ਪੇਪਰ ਵੀ ਹੋ ਗਏ ਆ। ਪੇਪਰਾਂ ਤੋਂ ਬਾਅਦ ਸਾਨੂੰ 5 ਮਹੀਨੇ ਹੋ ਗਏ, ਅਸੀਂ ਪੱਕੇ ਸਰਕਲ ਲੈਣ ਲਈ ਵੇਟ ਕਰ ਰਹੇ ਹਾਂ।
ਇਹ ਨਿਯੁਕਤੀ ਪੱਤਰ ਦੇ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤੁਹਾਡੇ ਨਾਲ ਮਜ਼ਾਕ ਕੀਤਾ ਜੀ?
ਸਰ, ਉਹ ਡੰਮੀ ਨਿਯੁਕਤੀ ਪੱਤਰ ਸੀਗੇ। ਅਸਲ ਨਿਯੁਕਤੀ ਸਾਡੀ ਟ੍ਰੇਨਿੰਗ ਤੋਂ ਬਾਅਦ ਹੋਣੀ ਆ। ਉਹ ਸਾਡੀ ਨਿਯੁਕਤੀ ਫਾਰਮੈਲਿਟੀ ਦੇ ਤੌਰ ਤੇ ਸੀ। ਸਾਡੀ ਜਿਹੜੀ ਪ੍ਰੋਬੇਸ਼ਨ ਆ, ਇਹ ਨਿਯੁਕਤੀ ਪੱਤਰ ਨਿਯੁਕਤੀ ਮਿਲਣ ਤੋਂ ਬਾਅਦ ਹੋਊਗੀ। ਸਾਡੀ ਜਿਹੜੀ ਸਰਵਿਸ ਆ, ਇਹ ਨਿਯੁਕਤੀ ਪੱਤਰ ਮਿਲਣ ਤੋਂ ਬਾਅਦ ਸਟਾਰਟ ਹੋਊਗੀ। ਸਾਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਸਾਡੀ 2 ਮਹੀਨੇ ਬਾਅਦ ਨਿਯੁਕਤੀ ਹੋਣੀ ਆ ਜਾਂ 4 ਮਹੀਨੇ ਬਾਅਦ ਹੋਣੀ ਆ ਜਾਂ 6 ਮਹੀਨੇ ਬਾਅਦ ਹੋਣੀ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਹਜ਼ਾਰਾਂ ਨੌਕਰੀਆਂ ਦੇ ਦਿੱਤੀਆਂ ਜੀ, ਉਹ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਤੁਹਾਨੂੰ, ਉਹਨੂੰ ਤੁਸੀਂ ਨੌਕਰੀ ਨਹੀਂ ਮੰਨਦੇ?
ਸਰ, ਨਿਯੁਕਤੀ ਪੱਤਰ ਉਹਨੂੰ ਤਾਂ ਮੰਨੀਏ ਜੇ ਸਾਡੀ ਸਰਵਿਸ ਸਟਾਰਟ ਹੋ ਗਈ ਹੋਵੇ। ਸਾਨੂੰ ਸੈਲਰੀ ਨਹੀਂ ਮਿਲਦੀ ਸੀ ਟ੍ਰੇਨਿੰਗ 'ਚ, ਸਾਨੂੰ ਨੌਕਰੀ ਭੱਤਾ ਮਿਲਦਾ ਸੀ। ਭੱਤਾ ਸਮਝਦੇ ਹੋ?
ਸਟਾਈਫਨ, ਇੰਗਲਿਸ਼ ਸਟਾਈਫਨ ਕਹਿ ਦਿੰਦੇ ਆ, ਸਾਨੂੰ ਉਹ ਮਿਲਿਆ ਸੀ। ਸਾਨੂੰ ਸਟਾਰਟ ਨੌਕਰੀ ਸਾਡੀ ਉਦੋਂ ਹੋਊ ਜਦੋਂ ਸਾਨੂੰ ਪੱਕੇ ਤੌਰ ਤੇ ਨਿਯੁਕਤੀ ਪੱਤਰ ਮਿਲ ਕੇ ਅਸੀਂ ਸਰਕਲ ਲੈ ਲਾਂਗੇ ਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਨੌਜਵਾਨ ਆ ਵਿਦੇਸ਼ ਜਾਣ ਤੋਂ ਰੋਕਤੇ, ਉਹ ਕਹਿੰਦੇ ਅਸੀਂ ਨੌਕਰੀਆਂ ਦੇ ਕੇ ਪੰਜਾਬ 'ਚ ਹੀ ਨੌਜਵਾਨਾਂ ਨੂੰ ਅਸੀਂ ਖੁਸ਼ਹਾਲ ਕੀਤਾ ਹੈ ਜਾਂ ਉਹਨਾਂ ਨੂੰ ਖੁਸ਼ ਕੀਤਾ ਹੈ, ਫਿਰ ਇਹ ਬੇਰੁਜ਼ਗਾਰੀ ਐ ਖਤਮ ਹੋ ਜੂਗੀ ਜਾਂ ਐ ਨੌਜਵਾਨ ਆ ਬਾਹਰ ਦਾ ਰੁੱਖ ਕਰਨ ਨੂੰ ਹਟ ਜਾਣਗੇ ਜੀ?
ਸਰ, ਸਾਡੀ ਭਰਤੀ ਸੀ 710 ਬੰਦਿਆਂ ਦੀ, ਉਹਨਾਂ ਚੋਂ 550 ਰਹਿ ਗਏ। ਬਾਕੀ ਕੁਛ ਹੋਰ ਨੌਕਰੀਆਂ ਤੇ ਲੱਗ ਗਏ, ਕੁਛ ਇਹ ਉਹਨਾਂ ਨੂੰ ਇਹ ਸੀਗਾ ਵੀ ਚੱਲ ਸਾਡੀ ਹੁਣ ਜੁਆਇਨਿੰਗ ਹੋ ਜੂਗੀ, ਹੁਣ ਜੁਆਇਨਿੰਗ ਹੋ ਜੂਗੀ, ਉਹ ਵੀ ਕਈ ਨਹੀਂ ਰਹੇ।
ਬਿਲਕੁਲ, ਇਹ ਪਟਵਾਰੀ ਨੇ, ਇਹ ਵੈਸੇ ਤਾਂ ਇਹਨਾਂ ਨੂੰ ਨੌਕਰੀਆਂ ਮਿਲੀਆਂ ਸੀਗੀਆਂ, ਹੁਣ ਇਹ ਨਹੀਂ ਸਮਝ ਆ ਰਹੀ ਇਹਨਾਂ ਨੂੰ ਪਟਵਾਰੀ ਕਹਿ ਕੇ ਸੰਬੋਧਨ ਕਰੀਏ ਜਾਂ ਬੇਰੁਜ਼ਗਾਰ ਪੰਜਾਬੀ ਕਹਿ ਕੇ ਸੰਬੋਧਨ ਕਰੀਏ। ਇੱਧਰ ਭੈਣਾਂ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਇਹ ਤੁਹਾਨੂੰ ਨਿਯੁਕਤੀ ਪੱਤਰ ਭਗਵੰਤ ਮਾਨ ਸਾਹਿਬ ਨੇ ਦਿੱਤਾ ਸੀ ਜੀ?
ਬਿਲਕੁਲ ਸਰ, ਦਿੱਤਾ ਸੀ ਸਾਨੂੰ।
ਉਦੋਂ ਕਿੰਨੀ ਕੁ ਖੁਸ਼ੀ ਸੀਗੀ ਜੀ?
ਬਹੁਤ ਜ਼ਿਆਦਾ ਖੁਸ਼ੀ ਸੀ। ਅਸੀਂ ਇੰਨਾ ਕੰਪੀਟੀਸ਼ਨ ਲੜ ਕੇ ਆਏ ਹਾਂ ਅਤੇ ਐਕਚੁਅਲੀ ਅਸੀਂ ਸਾਰੇ ਬਹੁਤ ਖੁਸ਼ ਸੀ ਕਿ ਸਾਨੂੰ ਅਪੋਇੰਟਮੈਂਟ ਲੈਟਰ ਦਿੱਤੇ ਗਏ ਨੇ, ਪਰ ਉਸਦਾ ਹਾਲ ਤੁਸੀਂ ਦੇਖ ਰਹੇ ਹੋ, ਸਾਰੇ ਇੱਥੇ ਹੀ ਨੇ ਅਤੇ ਹਾਲੇ ਤੱਕ ਸਾਡਾ ਕੁਛ ਨਹੀਂ ਬਣਿਆ।
ਜਦੋਂ ਤੁਹਾਨੂੰ ਨਿਯੁਕਤੀ ਪੱਤਰ ਦਿੱਤਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ, ਉਦੋਂ ਜ਼ਿਹਨ 'ਚ ਖਿਆਲ ਕੀ ਹੁੰਦਾ ਸੀ?
ਸਰ, ਖੁਸ਼ੀ ਸੀ, ਖੁਸ਼ੀ ਦੀ ਲਹਿਰ ਸੀ ਕਿ ਅਸੀਂ ਰੁਜ਼ਗਾਰ 'ਚ ਆ ਗਏ ਹਾਂ, ਅਸੀਂ ਆਪਣਾ ਪਰਿਵਾਰ 'ਚ ਬੈਠਣ ਉੱਠਣ ਜੋਗੇ ਹੋ ਗਏ ਸਰ। ਵਧੀਆ ਫੀਲ ਹੋਇਆ ਸਰ ਸਾਨੂੰ। ਹੁਣ ਸਰ ਅਸੀਂ 5 ਮਹੀਨੇ ਹੋ ਗਏ ਬਿਲਕੁਲ ਬੇਰੁਜ਼ਗਾਰੀ 'ਚ ਹੀ ਹਾਂ ਸਰ ਅਸੀਂ ਹੁਣ।
ਭੈਣ ਜੀ, ਜਦੋਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਨਿਯੁਕਤੀ ਪੱਤਰ ਦਿੱਤਾ ਸੀਗਾ, ਸਟੇਜ ਤੇ ਤੁਸੀਂ ਪੌੜੀਆਂ ਚੜ੍ਹ ਕੇ ਗਏ ਹੋਵੋਗੇ, ਉਦੋਂ ਮਨ ਦੇ ਵਿੱਚ ਖਿਆਲ ਕੀ ਹੁੰਦਾ ਸੀ?
ਸਰ, ਉਦੋਂ ਬਹੁਤ ਜ਼ਿਆਦਾ ਖੁਸ਼ੀ ਸੀ ਕਿਉਂਕਿ ਇੰਨੇ ਮਤਲਬ ਕਿ 2.5 ਲੱਖ ਬੱਚਿਆਂ ਨੇ ਪੇਪਰ ਦਿੱਤਾ ਸੀ, ਉਹਨਾਂ ਦੇ ਵਿੱਚੋਂ ਅਸੀਂ ਕੁਝ ਬੱਚੇ ਸਿਲੈਕਟ ਹੋਏ ਸੀ, ਮਤਲਬ ਸਾਨੂੰ ਸਾਡੀ ਮਿਹਨਤ ਦਾ ਫਲ ਮਿਲਿਆ ਸੀ। ਤੁਹਾਨੂੰ ਪਤਾ ਹੈ ਕਿ ਮਤਲਬ ਹਰ ਕੋਈ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰਦਾ, ਤਾਂ ਜਦੋਂ ਜੋਬ ਮਿਲਦੀ ਹੈ, ਉਹ ਵੀ ਸਰਕਾਰੀ, ਤਾਂ ਕਿੰਨੀ ਖੁਸ਼ੀ ਹੁੰਦੀ ਹੈ।
ਹੁਣ ਮਨ ਦੁਖੀ ਹੁੰਦਾ ਜੀ?
ਹਾਂਜੀ ਸਰ, ਹੁਣ ਮਨ ਦੁਖੀ ਹੁੰਦਾ ਕਿਉਂਕਿ 5 ਮਹੀਨੇ ਹੋ ਗਏ, ਅਸੀਂ 5 ਮਹੀਨਿਆਂ ਤੋਂ ਘਰੇ ਬੈਠੇ ਹਾਂ, ਸਾਨੂੰ ਇਹਦਾ ਕੋਈ ਭੱਤਾ ਨਹੀਂ ਮਿਲ ਰਿਹਾ। ਜਿਵੇਂ ਕਿ ਤੁਸੀਂ ਪਹਿਲਾਂ ਪੁੱਛਿਆ ਕਿ ਜਿਵੇਂ ਹੁਣ ਸਾਡੇ ਆਸ-ਪਾਸ ਹੈ, ਹਰ ਕੋਈ ਸਾਨੂੰ ਇਹ ਪੁੱਛਦਾ ਕਿ ਤੁਹਾਨੂੰ ਕੀ ਉਸ ਟਾਈਮ ਵੀ ਤੁਸੀਂ ਸਾਨੂੰ ਝੂਠ ਦੱਸਿਆ ਵੀ ਤੁਹਾਨੂੰ ਜੋਬ ਮਿਲ ਗਈ, ਵੀ ਹੁਣ ਤੁਸੀਂ ਜੋਬ 'ਤੇ ਜਾਂਦੇ ਨਹੀਂ। ਤਾਂ ਸਾਨੂੰ ਵੀ ਮਤਲਬ ਜਿਸ ਸੁਸਾਇਟੀ ਦੇ ਵਿੱਚ ਅਸੀਂ ਰਹਿੰਦੇ ਹਾਂ, ਜਦੋਂ ਕਿਸੇ ਨੂੰ ਗੌਰਮੈਂਟ ਜੋਬ ਮਿਲਦੀ ਹੈ, ਉਸ ਤੋਂ ਬਾਅਦ ਉਹ ਬੰਦਾ ਘਰ ਬੈਠਾ, ਤਾਂ ਸਾਨੂੰ ਵੀ ਮੁਸ਼ਕਿਲ ਲੱਗਦਾ ਘਰੇ ਬੈਠਣਾ, ਜਵਾਬ ਦੇਣਾ ਸਭ ਨੂੰ।
ਬਿਲਕੁਲ। ਭੈਣ ਜੀ, ਜਿਹੜਾ ਉਹ ਨਿਯੁਕਤੀ ਪੱਤਰ ਦਿੱਤਾ ਗਿਆ ਸੀਗਾ ਭਗਵੰਤ ਮਾਨ ਸਾਹਿਬ ਵੱਲੋਂ ਤੁਹਾਨੂੰ, ਕੀ ਉਹ ਦਿਖਾਵਾ ਹੀ ਸੀਗਾ ਜੀ?
ਨਹੀਂ, ਦਿਖਾਵਾ ਤਾਂ ਨਹੀਂ ਕਹਿ ਸਕਦੇ ਹੈਗੇ ਵੀ ਜੁਆਇਨਿੰਗ ਤਾਂ ਹੋਣੀ ਸੀਗੀ, ਵੀ ਟਾਈਮ ਤੋਂ ਜੁਆਇਨਿੰਗ ਹੋ ਜੇ ਤਾਂ ਵਧੀਆ ਗੱਲ ਹੈਗੀ। ਹੁਣ ਅਸੀਂ 4-5 ਮਹੀਨੇ ਹੋ ਗਏ ਘਰੇ ਬੈਠੇ ਆਂਗੇ, ਸਾਨੂੰ ਸਾਰੇ ਆਂਢੀ ਗੁਆਂਢੀ ਪੁੱਛਦੇ ਹੈਗੇ ਵੀ ਤੁਸੀਂ ਲੱਗੇ ਹੋ ਕਿ ਨਹੀਂ ਲੱਗੇ ਹੈਗੇ, ਵੀ ਤੁਸੀਂ ਕਦੋਂ ਤੋਂ ਡਿਊਟੀ ਜਾਣਾ ਸ਼ੁਰੂ ਕਰਨਾ ਗਾ। ਅਤੇ ਸਾਡਾ ਐਕਚੁਅਲ ਦੇ ਵਿੱਚ ਸਾਡੀ ਜੁਆਇਨਿੰਗ ਹੋਊਗੀ ਫਿਰ ਸਾਡਾ ਪ੍ਰੋਵੀਜ਼ਨ ਸ਼ੁਰੂ ਹੋਣਾ ਹੈਗਾ ਅਤੇ ਸਾਡਾ 3 ਸਾਲ ਪ੍ਰੋਵੀਜ਼ਨ ਟਾਈਮ ਵੀ ਹੈ। ਅਤੇ ਐ ਦੇਖੋ ਤੁਸੀਂ 5-7 ਮਹੀਨੇ, ਸਾਨੂੰ 5 ਮਹੀਨੇ ਹੋ ਗਏ ਘਰੇ ਬੈਠਿਆਂ ਨੂੰ, ਵੀ ਕਦ ਤੁਹਾਡਾ ਸੈਲਰੀ ਪੈਣੀ ਸ਼ੁਰੂ ਹੋਊਗੀ।
ਠੀਕ ਹੈ, ਠੀਕ ਹੈ ਜੀ। ਮਨ ਕਿੰਨਾ ਕੁ ਦੁਖੀ ਹੁੰਦਾ ਜੀ ਜਦੋਂ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਵੀ ਨੌਕਰੀ ਨਾ ਮਿਲੇ ਜੀ?
ਸਰ, ਸਭ ਤੋਂ ਪਹਿਲਾਂ ਤਾਂ ਐਵੇਂ ਹੈ ਕਿ ਜੋ ਸਾਡੇ ਨਾਲ ਵਾਲੇ ਅਸੀਂ ਹੋਰ ਕੰਪੀਟੀਸ਼ਨ, ਮੈਨੂੰ ਲੱਗਦਾ ਲਗਭਗ ਸਭ ਦਾ ਹੀ ਕੁਛ ਨਾ ਕੁਛ ਹੋਰ ਪੇਪਰ ਕਲੀਅਰ ਸੀਗਾ ਇੱਥੇ। ਕੋਈ ਐਵੇਂ ਨਹੀਂਗਾ ਕਿ ਸਿਰਫ ਇਕੱਲੇ ਦਾ ਪਟਵਾਰੀ ਵਾਲਾ ਪੇਪਰ ਕਲੀਅਰ ਸੀ। ਕੋਈ ਆਪਣੀ ਐਸਆਈ ਛੱਡ ਕੇ ਆਇਆ, ਕੋਈ ਕੋਈ ਕਲਰਕ ਵਾਲੀ ਜੋਬ ਛੱਡ ਕੇ ਆਇਆ। ਉਹਨਾਂ ਦੇ ਦੇਖੋ, ਸਾਢੇ 3.5 ਸਾਲ ਦਾ ਪ੍ਰੋਬੇਸ਼ਨ ਹੁੰਦਾ ਹੈ ਇੱਥੇ ਪੰਜਾਬ ਵਿੱਚ। ਸਾਨੂੰ ਬੇਸਿਕ ਸੈਲਰੀ ਮਿਲਦੀ ਹੈ, ਜਿਹੜੀ ਕਿ ਸੈਂਟਰ ਗੌਰਮੈਂਟ ਵਿੱਚ ਸਾਰੀ ਸੈਲਰੀ ਪੂਰੀ ਮਿਲਦੀ ਹੈ। ਇੱਥੇ ਸਾਨੂੰ ਪਹਿਲਾਂ ਸਟਾਈਪੈਂਡ 'ਤੇ ਰੱਖਿਆ, ਸਾਡੇ ਨਾਲ ਪ੍ਰੋਬੇਸ਼ਨ ਕਾਊਂਟ ਕੀਤਾ ਉਹਦੇ ਵਿੱਚ। ਫਿਰ ਸਾਡਾ ਹੁਣ ਸਾਨੂੰ ਪ੍ਰੋਬੇਸ਼ਨ ਹਾਲੇ ਕਾਊਂਟ ਹੋਣਾ ਸ਼ੁਰੂ ਹੋਊਗਾ, 3.5 ਸਾਲ ਸਾਨੂੰ ਫਿਰ ਸੈਲਰੀ ਨਹੀਂ ਮਿਲਣੀ ਪੂਰੀ। ਉਹਦੇ ਵਿੱਚ ਵੀ ਅਸੀਂ ਘਰ ਕਿਵੇਂ ਚਲਾਵਾਂਗੇ ਆਪਣੇ? ਤੁਸੀਂ ਇਹ ਦੇਖੋ ਕਿ ਆਪਾਂ ਕਿੰਨੇ ਪਿੱਛੇ ਰਹਿ ਗਏ ਬਾਕੀ ਲੋਕਾਂ ਤੋਂ ਅਸੀਂ।
ਅੱਛਾ, ਜਦੋਂ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਵੀ ਜੁਆਇਨਿੰਗ ਨਾ ਹੋਵੇ, ਮਨ ਕਿੰਨਾ ਕੁ ਦੁਖੀ ਹੁੰਦਾ ਜੀ?
ਸਰ, ਹਲੇ ਤਾਂ ਅਨਇੰਪਲੋਇਡ ਵਾਲੀ ਫੀਲਿੰਗ ਆ ਰਹੀ ਹੈ ਪੂਰੀ। ਹਲੇ ਤਾਂ ਲੱਗ ਹੀ ਨਹੀਂ ਰਿਹਾ ਕਿ ਕੋਈ, ਮਤਲਬ ਹਲੇ ਵੀ ਹਰ ਬੰਦਾ ਇਹ ਸੋਚਦਾ ਹੈ ਕਿ ਅੱਗੇ ਕੁਝ ਹੋਰ ਪੇਪਰ ਕਲੀਅਰ ਕਰ ਲਈਏ, ਕੁਝ ਹੋਰ ਪੜ੍ਹ ਲਈਏ, ਕੋਈ ਬਿਜ਼ਨਸ ਸ਼ੁਰੂ ਕਰ ਲਈਏ ਆਪਣਾ, ਕਿਉਂਕਿ ਇੱਥੇ ਹਲੇ ਵੀ ਘਰਦਿਆਂ ਤੋਂ ਮੰਗ ਕੇ ਹੀ ਖਰਚਾ ਚੱਲ ਰਿਹਾ ਹੈ।
ਹਾਲੇ ਵੀ ਬੇਰੁਜ਼ਗਾਰ ਹੋ ਜੀ ਤੁਸੀਂ? ਤੁਹਾਡੀਆਂ ਨੌਕਰੀਆਂ ਦਾ ਤਾਂ ਪ੍ਰਚਾਰ ਬੜਾ ਪੰਜਾਬ ਦੇ ਵਿੱਚ ਧੜੱਲੇ ਨਾਲ ਕੀਤਾ ਗਿਆ, ਹਰੇਕ ਚੌਂਕ ਦੇ ਵਿੱਚ, ਹਰੇਕ ਸੜਕ ਤੇ ਬੋਰਡ ਲਾਇਆ ਕਿ ਅਸੀਂ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਫਿਰ ਉਸ ਐਡ ਬਾਰੇ ਕੀ ਕਹੋਗੇ?
ਸਰ ਦੇਖੋ, ਜੁਆਇਨਿੰਗ ਤਾਂ ਕਰਾਈ ਸੀ ਸਾਡੀ, ਪਰ ਉਹ ਪ੍ਰੋਸੈਸ ਹੀ ਇੰਨਾ ਸਲੋ ਹੈ ਕਿ ਬੰਦਾ ਵੈਸੇ ਦੁਖੀ ਹੋ ਕੇ ਛੱਡ ਜਾਂਦਾ ਹੈ। ਜੁਆਇਨਿੰਗ ਤਾਂ ਹੋ ਹੀ ਚੁੱਕੀ ਹੈ ਸਰ, ਪਰ ਬਸ ਅੱਗੇ ਰਾਹ ਨਹੀਂ ਪਾ ਰਹੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਿਲਕੁਲ ਹੋਰ ਵੀ ਇੱਥੇ ਨੇ, ਤੁਹਾਨੂੰ ਪਟਵਾਰੀ ਸਾਹਿਬ ਕਹੀਏ ਜਾਂ ਬੇਰੁਜ਼ਗਾਰ ਪੰਜਾਬੀ ਕਹੀਏ?
ਇਹ ਤਾਂ ਸਾਨੂੰ ਵੀ ਨਹੀਂ ਪਤਾ ਅਸਲ 'ਚ।
ਤੁਸੀਂ ਵੀ ਕਨਫਿਊਜ਼ ਹੋ?
ਹਾਂਜੀ, ਦੇਖੋ, ਸਾਡਾ ਜਿਹੜਾ ਪ੍ਰੋਸੈਸ ਹੁੰਦਾ, ਪਹਿਲਾਂ ਟ੍ਰੇਨਿੰਗ ਹੁੰਦੀ ਹੈ ਸਾਡੀ 1.5 ਸਾਲ ਦੀ। ਪਹਿਲਾਂ ਸਾਨੂੰ ਆਰਜੀ ਪਟਵਾਰੀ ਜਾਂ ਕਹਿ ਲਓ ਪਟਵਾਰੀ ਕੈਂਡੀਡੇਟ ਕਹਿ ਕੇ ਸਾਨੂੰ ਸੰਬੋਧਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ 1.5 ਸਾਲ ਦੀ ਟ੍ਰੇਨਿੰਗ ਤੋਂ ਬਾਅਦ ਫਿਰ ਸਾਡੀ ਅਪਾਇੰਟਮੈਂਟ ਹੁੰਦੀ ਹੈ, ਪੇਪਰ ਹੁੰਦੇ ਆ ਸਾਡੇ, ਉਹ ਸਾਰਾ ਕੁਝ ਹੋ ਚੁੱਕਿਆ। ਬਟ ਉਸ ਦੇ ਬਾਵਜੂਦ ਵੀ ਜਿਹੜੀ ਸਾਡੀ ਅਪਾਇੰਟਮੈਂਟ ਹੈ, ਐਕਚੁਅਲ ਦੇ ਵਿੱਚ ਸਾਡਾ ਪ੍ਰੋਬੇਸ਼ਨ ਸ਼ੁਰੂ ਹੋਣਾ ਜਿੱਥੋਂ, ਉਹ ਹਜੇ ਤੱਕ ਨਹੀਂ ਹੋਈ ਹੈਗੀ। ਤੇ ਬੜੀ ਤਰਾਸਦੀ ਦੀ ਇਹ ਗੱਲ ਹੈ ਕਿ ਪਹਿਲਾਂ ਸਾਡਾ ਜਦੋਂ ਮਾਰਚ 2025 ਦੇ ਵਿੱਚ ਸਾਡੀ 1.5 ਸਾਲ ਕੰਪਲੀਟ ਹੁੰਦੀ ਹੈ ਟ੍ਰੇਨਿੰਗ, ਉਸ ਤੋਂ ਬਾਅਦ ਅਸੀਂ ਬਹੁਤ ਮੁਸ਼ੱਕਤ ਕੀਤੀ ਕਿ ਸਾਡੀ ਡੇਟ ਸ਼ੀਟ ਹੈ ਜਿਹੜੀ ਪੇਪਰਾਂ ਦੀ, ਪਟਵਾਰ ਦੇ ਪੇਪਰਾਂ ਦੀ, ਉਹ ਕੱਢੀ ਜਾਵੇ। ਉਹਦੇ ਲਈ ਅਸੀਂ ਮੁਸ਼ੱਕਤ ਕੀਤੀ, ਫਿਰ ਇੱਥੇ ਬਹੁਤ ਗੇੜੇ ਮਾਰੇ DLR ਦਫ਼ਤਰ। ਉਸ ਤੋਂ ਬਾਅਦ ਅਸੀਂ ਰਿਜ਼ਲਟ ਹੈ ਜਿਹੜਾ ਪੇਪਰਾਂ ਦਾ, ਉਹਦੇ ਲਈ ਅਸੀਂ ਬਹੁਤ ਮੁਸ਼ੱਕਤ ਕੀਤੀ ਤੇ ਹੁਣ ਐਂਡ ਦੇ ਵਿੱਚ ਅਸੀਂ ਅਪਾਇੰਟਮੈਂਟ ਲਈ, ਉਹਦੇ ਲਈ ਵੀ ਅਸੀਂ ਅੱਜ ਤੁਹਾਡੇ ਸਾਹਮਣੇ ਇੱਥੇ ਖੜ੍ਹੇ ਹਾਂ।
ਅੱਛਾ, ਜਦੋਂ ਜੁਆਇਨਿੰਗ ਤੁਹਾਡੀ ਹੋਈ ਸੀਗੀ ਤਾਂ ਜੁਆਇਨਿੰਗ ਹੋਣ ਤੋਂ ਬਾਅਦ ਜਦੋਂ ਭਗਵੰਤ ਮਾਨ ਸਾਹਿਬ ਨੇ ਤੁਹਾਨੂੰ ਇਹ ਹੱਲਾਸ਼ੇਰੀ ਦਿੱਤੀ ਸੀ ਕਿ ਵਾਕਈ ਹੁਣ ਅਸੀਂ ਪੰਜਾਬੀਆਂ ਨੂੰ ਬੇਰੁਜ਼ਗਾਰੀ ਤੋਂ ਮੁਕਤ ਕਰ ਦਿੱਤਾ ਹੈ, ਪੰਜਾਬੀਆਂ ਨੂੰ ਅਸੀਂ ਰੁਜ਼ਗਾਰ ਦੇ ਰਹੇ ਹਾਂ, ਜਦੋਂ ਨਿਯੁਕਤੀ ਪੱਤਰ ਤੁਹਾਨੂੰ ਮਿਲਿਆ ਸੀਗਾ ਉਦੋਂ ਮਨ ਕਿੰਨਾ ਕੁ ਖੁਸ਼ ਹੋਇਆ ਸੀਗਾ ਜੀ?
ਦੇਖੋ ਜੀ, ਮਨ ਤਾਂ ਬਹੁਤ ਖੁਸ਼ ਸੀਗਾ। ਅਸੀਂ 1.5 ਲੱਖ ਬੰਦੇ ਦੇ ਵਿੱਚੋਂ 710 ਬੰਦੇ ਸਿਲੈਕਟ ਹੋ ਕੇ ਆਏ ਸੀਗੇ ਤੇ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਸੀਗਾ। ਪਰ ਜਦੋਂ ਅਸਲੀਅਤ ਤਾਂ ਫਿਰ ਤੁਹਾਨੂੰ ਜਦੋਂ ਤੁਸੀਂ ਮਹਿਕਮੇ ਦੇ ਵਿੱਚ ਆਉਂਦੇ ਹੋ, ਤੁਹਾਨੂੰ ਕੁਝ ਚੀਜ਼ਾਂ ਪਤਾ ਲੱਗਦੀਆਂ, ਬਟ ਜੋ ਵੀ ਸਾਡਾ ਹਾਲ ਹੈ ਉਹ ਸਾਰਿਆਂ ਨੇ ਬਿਆਨ ਕਰ ਦਿੱਤਾ, ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ ਜੀ, ਬਿਲਕੁਲ। ਹੋਰ ਵੀ ਇੱਥੇ ਨੌਜਵਾਨ ਨੇ। ਬਾਈ ਜੀ, ਜਦੋਂ ਨਿਯੁਕਤੀ ਪੱਤਰ ਮਿਲਿਆ ਸੀਗਾ, ਮੈਂ ਸਾਰਿਆਂ ਨੂੰ ਇਹੀ ਸਵਾਲ ਕਰ ਰਿਹਾ, ਹਰੇਕ ਦੀ ਆਪੋ ਆਪਣੀ ਵਿਚਾਰਧਾਰਾ ਹੁੰਦੀ, ਘਰ ਦੇ ਵਿੱਚ ਇੱਕ ਅਨੋਖਾ ਹੀ ਮਾਹੌਲ ਬਣਿਆ ਹੋਏਗਾ। ਜਦੋਂ ਤੁਹਾਨੂੰ ਭਗਵੰਤ ਮਾਨ ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਨਿਯੁਕਤੀ ਪੱਤਰ ਦਿੱਤਾ ਸੀਗਾ, ਘਰ 'ਚ ਖੁਸ਼ੀ ਕਿੰਨੀ ਸੀਗੀ ਜੀ?
ਦੇਖੋ ਸਰ, ਜਦੋਂ ਨਿਯੁਕਤੀ ਪੱਤਰ ਮਿਲਿਆ ਸੀ ਨਾ, ਤਾਂ ਘਰ ਵਿੱਚ ਬਹੁਤ ਜ਼ਿਆਦਾ ਖੁਸ਼ੀ ਸੀਗੀ, ਮਤਲਬ ਵਧੀਆ ਮਾਹੌਲ ਸੀਗਾ ਨਾ। ਰਹੀ ਗੱਲ ਪਟਵਾਰੀ ਜੌਬ ਦੀ, ਇਕੱਲੀ ਪਟਵਾਰੀ ਜੌਬ ਨਹੀਂ, ਮੇਰੇ ਹੋਰ ਵੀ ਤਿੰਨ ਪੇਪਰ ਕਲੀਅਰ ਨੇ। ਤਿੰਨ ਪੇਪਰ, ਤਿੰਨ ਨੌਕਰੀਆਂ ਛੱਡ ਕੇ ਮੈਂ ਚੌਥੀ ਇਹ ਜੁਆਇਨ ਕਰ ਲਈ, ਹੈ ਨਾ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਨੂੰ ਜੁਆਇਨਿੰਗ ਵਾਸਤੇ ਵੀ ਟ੍ਰੇਨਿੰਗ ਕੰਪਲੀਟ ਕਰਨ ਤੋਂ ਬਾਅਦ ਆਹ ਧੱਕੇ ਖਾਣੇ ਪੈਣਗੇ, ਠੀਕ ਹੈ। ਬਾਕੀ ਰਹੀ ਗੱਲ ਇਹ ਬੱਚੇ ਦੀ, ਇਹ ਜਿੰਨੇ ਬੱਚੇ ਨੇ ਇਹ ਖੜ੍ਹੇ ਨੇ, ਇਹ ਡੇਲੀ ਜਦੋਂ ਇੱਥੇ ਜਲੰਧਰ ਦਾ ਗੇੜਾ ਲਾਉਣਾ ਪੈਂਦਾ, ਘਰੋਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ 2000 4000 ਮੰਗ ਕੇ ਆਉਂਦੇ ਨੇ, ਕਿਉਂਕਿ ਬੇਰੁਜ਼ਗਾਰ ਨੇ, ਆਪਦੀ ਖੁਦ ਦੀ ਤਾਂ ਇਹਨਾਂ ਦੀ ਕਮਾਈ ਹੈ ਨਹੀਂ, ਹੈ ਨਾ। ਤਾਂ ਹਰ ਇੱਕ ਆਪਾਂ ਕਹਿ ਸਕਦੇ ਹਾਂ ਫਾਈਨੈਂਸ਼ੀਅਲ ਤੌਰ 'ਤੇ ਵੀ ਕਮਜ਼ੋਰ ਨੇ ਬੱਚੇ ਸਾਰੇ। ਆਪਾਂ ਕਹਿ ਸਕਦੇ ਹਾਂ ਵੀ 100% ਫਾਈਨੈਂਸ਼ੀਅਲ ਹਾਲਾਤ ਕਿਸੇ ਦੇ ਠੀਕ ਨਹੀਂ ਹੁੰਦੇ ਹੈਗੇ ਨਾ।
ਅੱਛਾ ਬਾਈ ਜੀ, ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਤੋਂ ਮੁਕਤ ਕਰ ਰਹੇ ਹਾਂ, ਅਸੀਂ ਰੁਜ਼ਗਾਰ ਦੇ ਰਹੇ ਹਾਂ, ਫਲੈਕਸਾਂ ਲੱਗ ਰਹੀਆਂ ਨੇ, ਤਾਂ ਉਹਨਾਂ ਫਲੈਕਸਾਂ ਬਾਰੇ ਜਾਂ ਐਡ ਬਾਰੇ ਕੀ ਕਹੋਗੇ ਜਿਨ੍ਹਾਂ ਤੇ ਇਹ ਪ੍ਰਚਾਰਿਆ ਜਾ ਰਿਹਾ ਵੀ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ ਹਾਂ?
ਦੇਖੋ ਜੀ, ਤੁਹਾਡੇ ਸਾਹਮਣੇ ਖੜ੍ਹੇ ਹਾਂ, ਟ੍ਰੇਨਿੰਗ ਪੂਰੀ ਕਰ ਚੁੱਕੇ ਹਾਂ, 4 ਮਹੀਨੇ ਘਰੇ ਵਿਹਲੇ ਬੈਠੇ ਨੂੰ ਹੋ ਗਏ ਅਤੇ ਹੁਣ ਤਾਂ ਘਰ ਵਾਲੇ ਪੁੱਛਣ ਲੱਗ ਜਾਂਦੇ ਆ ਵੀ ਕਹਿੰਦੇ ਆ ਵੀ ਤੁਸੀਂ ਪਟਵਾਰੀ ਲੱਗੇ ਹੋ ਜਾਂ ਕੋਈ ਤੁਹਾਡੇ ਨਾਲ ਮਜ਼ਾਕ ਹੀ ਹੋਇਆ, ਹੈ ਨਾ।
ਆਂਢੀ ਗੁਆਂਢੀ ਮਜ਼ਾਕ ਕਰਦੇ?
ਆਂਢੀ ਗੁਆਂਢੀ ਸਰ ਮਜ਼ਾਕ ਕਰਦੇ ਬਿਲਕੁਲ ਵੀ, ਘਰ ਹੀ ਰਹਿੰਦੇ ਇਹ, ਕੋਈ ਡਿਊਟੀ ਨਹੀਂ ਜਾਂਦੇ, ਮਤਲਬ ਇੱਥੇ ਹੀ ਰਹਿੰਦੇ ਆ। ਵੀ ਪਹਿਲਾਂ ਲਗਾਤਾਰ 1.5 ਮਹੀਨੇ ਟ੍ਰੇਨਿੰਗ ਚੱਲੀ ਹੈ ਸਾਡੀ, ਉਦੋਂ ਕਹਿੰਦੇ ਵੀ ਚਲੋ ਠੀਕ ਹੈ ਨਾ, ਟ੍ਰੇਨਿੰਗ ਹੋ ਰਹੀ ਆ। ਹੁਣ 4 ਮਹੀਨੇ ਤੋਂ ਘਰੇ ਬੈਠੇ ਵਿਹਲੇ, ਸੋ ਜਿਹੜੇ ਆਪਣੇ ਆਂਢੀ ਗੁਆਂਢੀ ਇਹ ਕਹਿੰਦੇ ਵੀ ਖਬਰ ਝੂਠ ਹੀ ਬੋਲਿਆ ਜਾਂ ਕੋਈ ਮਜ਼ਾਕ ਹੋਇਆ ਇਹਨਾਂ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਹੋਰ ਵੀ ਇਹਨਾਂ ਦੇ ਸਾਥੀ ਨੇ, ਗੱਲਬਾਤ ਕਰਦੇ ਆ, ਸਰਦਾਰ ਸਾਹਿਬ ਤੋਂ ਪੁੱਛਦੇ ਆ। ਸਰਦਾਰ ਸਾਹਿਬ, ਆਂਢੀ ਗੁਆਂਢੀ ਪਟਵਾਰੀ ਕਹਿ ਕੇ ਸੰਬੋਧਨ ਕਰਦੇ ਆ ਜਾਂ ਬੇਰੁਜ਼ਗਾਰ ਨੌਜਵਾਨ ਕਹਿ ਕੇ ਬੁਲਾਉਂਦੇ ਤੁਹਾਨੂੰ?
ਉਹ ਜਦ ਜੁਆਇਨਿੰਗ ਹੋਈ ਸੀ ਸਾਡੀ, ਅਪਾਇੰਟਮੈਂਟ ਲੈਟਰ ਮਿਲੇ, ਟ੍ਰੇਨਿੰਗ ਪੂਰੀ ਹੋ ਕੇ ਆਏ, ਜਦ ਘਰ ਆਏ ਤਾਂ ਸਾਰੇ ਬੜੇ ਪਿਆਰ ਨਾਲ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਕਹਿੰਦੇ ਸੀਗੇ। ਹੁਣ ਗੁਆਂਢ ਦੇ ਵਿੱਚ ਤੁਰਦੇ ਫਿਰਦੇ ਆਂਗੇ, ਮੈਂ ਘੱਟੋ ਘੱਟ 4-5 ਵਾਰ ਕਹਿਤਾ ਗੁਆਂਢੀਆਂ ਨੂੰ ਕਿ ਬਸ 10 ਕੁ ਦਿਨਾਂ ਦਾ ਕੰਮ ਆ, 10 ਕੁ ਦਿਨਾਂ ਦਾ ਕੰਮ ਆ। ਬਸ ਇਸੇ ਵੇਟ ਦੇ ਵਿੱਚ ਆ, ਉਹ ਵੇਟ ਕਰ ਰਹੇ ਨੇ ਇਹ ਲੱਗਣਗੇ, ਅਸੀਂ ਵੇਟ ਕਰ ਰਹੇ ਹਾਂ ਅਸੀਂ ਲੱਗਾਂਗੇ, ਪਰ ਅਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੈਗੀ ਸਾਨੂੰ।
ਮਨ ਕਿੰਨਾ ਕੁ ਦੁਖੀ ਹੁੰਦਾ ਜਦੋਂ ਨਿਯੁਕਤੀ ਪੱਤਰ ਵੀ ਮਿਲਿਆ ਹੋਵੇ ਤਾਂ ਫਿਰ ਵੀ ਨਿਯੁਕਤੀ ਨਾ ਹੋਵੇ, ਮਨ ਕਿੰਨਾ ਦੁਖੀ ਹੁੰਦਾ ਜੀ?
ਤੁਸੀਂ ਐਵੇਂ ਦੇਖ ਲਓ ਜੀ, ਬੰਦਾ ਸਭ ਤੋਂ ਵੱਧ ਹੁਣ ਅਸੀਂ ਇੱਕ ਤਰੀਕੇ ਨਾਲ ਅਨਇੰਪਲੋਇਡ ਹੀ ਹਾਂ, ਅਸੀਂ ਸਭ ਤੋਂ ਵੱਧ ਘਰੇ ਰਹਿਣਾ, ਘਰ ਦੇ ਹੀ ਪੁੱਛਦੇ ਨੇ ਸਾਨੂੰ ਕਿ ਤੁਹਾਡਾ ਕੀ ਬਣਿਆ, ਤੁਸੀਂ ਜੁਆਇਨ ਕਰਨਾ ਨਹੀਂ ਕਰਨਾ, ਜਾਂ ਕੋਈ ਵੈਸੇ ਦਿਖਾਵਾ ਤਾਂ ਨਹੀਂ ਸੀ।
ਠੀਕ ਹੈ ਬਾਈ ਜੀ, ਕੀ ਹਾਲ ਚਾਲ, ਠੀਕ ਹੋ?
ਹਾਂਜੀ।
ਇੰਨੇ ਉਦਾਸ ਜਿਹੇ ਕਾਹਤੋਂ ਖੜੇ ਹੋ?
ਨਹੀਂ ਨਹੀਂ, ਜਿਹਦਾ ਗਰਮੀ ਕਰਕੇ ਵੀ ਉਦਾਸ ਤਾਂ ਹੋਣੀ ਆ ਵੀਰ ਜੀ, ਹੁਣ ਟ੍ਰੇਨਿੰਗ ਵੀ ਪੂਰੀ ਕਰ ਲਈ ਜੀ।
ਅੱਛਾ ਅੱਛਾ ਜੀ।
ਪਹਿਲਾਂ ਤਾਂ ਆਸ ਹੁੰਦੀ ਵੀ ਅਸੀਂ ਪਟਵਾਰੀ ਲੱਗ ਗਏ, ਬੜੀ ਖੁਸ਼ੀ ਹੁੰਦੀ ਹਰੇਕ ਪਰਸਨ ਨੂੰ ਯਾਰ ਪਟਵਾਰੀ ਲੱਗ ਗਏ। ਤੇ ਉਸ ਤੋਂ ਬਾਅਦ ਫਿਰ ਟ੍ਰੇਨਿੰਗ ਕਰਦਾ ਬੰਦਾ ਜੀ 1.5 ਸਾਲ, ਟ੍ਰੇਨਿੰਗ ਕਰਨ ਤੋਂ ਬਾਅਦ ਹੀ ਫਿਰ ਇੱਥੇ ਪੇਪਰਾਂ ਵਾਸਤੇ ਅਸੀਂ ਧਰਨਾ ਲਾਇਆ ਵੀ ਪੇਪਰ ਲਓ ਸਾਡੇ ਜੀ, ਚਲੋ ਜੀ ਪੇਪਰ ਹੋ ਗਏ ਜੀ। ਉਸ ਤੋਂ ਬਾਅਦ ਪੇਪਰ ਕੰਪਲੀਟ ਹੋਣ ਤੋਂ ਬਾਅਦ ਫਿਰ ਅਸੀਂ ਉਰੇ ਜਿਵੇਂ ਅੱਜ ਇਕੱਠ ਕੀਤਾ ਵੀ ਸਾਡਾ ਰਿਜ਼ਲਟ ਕੱਢੋ ਜੀ। ਫਿਰ ਇਹਨਾਂ ਨੇ ਜੀ 15-20 ਦਿਨਾਂ ਬਾਅਦ ਫਿਰ ਰਿਜ਼ਲਟ ਕੱਢਿਆ ਜੀ। ਫਿਰ ਉਸ ਤੋਂ ਬਾਅਦ ਕਹਿੰਦੇ ਜੀ ਚਲੋ ਡਾਕੂਮੈਂਟ ਕਾਰਵਾਈ ਹੁੰਦੀ ਹੈ ਜੀ, ਉਹ ਵੀ ਕੰਪਲੀਟ ਹੋ ਗਈ ਜੀ। ਤੇ ਹੁਣ ਫਿਰ ਅਸੀਂ ਦੁਬਾਰਾ ਧਰਨਾ ਲਾ ਰਹੇ ਵੀ ਸਾਡੀ ਜੁਆਇਨਿੰਗ ਤਾਂ ਕਰਵਾ ਲਓ ਜੀ।
ਇੱਥੇ ਬਾਈ ਜੀ ਇਹ ਵੀ ਸੱਚਾਈ ਹੈ, ਇੱਥੇ ਜਿਵੇਂ ਬਾਈ ਜੀ ਹੁਣੀ ਪਹਿਲਾਂ ਸਾਨੂੰ ਦੱਸਦੇ ਸੀ ਕਿ ਕਈ ਨੌਜਵਾਨਾਂ ਨੇ ਤਾਂ ਆਪਣੇ ਰਿਸ਼ਤੇ ਵੀ ਕਰਾ ਲਏ ਵੀ ਅਸੀਂ ਪਟਵਾਰੀ ਲੱਗ ਗਏ ਹੁਣ ਨੌਕਰੀ ਪੱਕੀ ਹੈ, ਇਹ ਸੱਚਾਈ ਹੈ ਜੀ?
ਬਿਲਕੁਲ ਸੱਚਾਈ ਹੈ ਜੀ, ਮੇਰੇ ਨਾਲ ਨੇ 2-3 ਬੰਦੇ ਮੈਰਿਜ ਵੀ ਨਹੀਂ ਕਰਾ ਰਹੇ ਜੀ ਉਹ। ਕੋ ਪਹਿਲਾਂ ਸਟੈਪਨ ਮਿਲਦਾ ਸੀ, ਚਲੋ ਐਂ ਦੀ ਆਸ ਹੁੰਦੀ, ਹਰੇਕ ਬੰਦੇ ਦਾ ਪਲਾਨ ਹੁੰਦਾ ਜੀ ਅੱਗੇ ਦਾ ਵੀ ਮੈਂ ਜੀਵਨ 'ਚ ਕੁਛ ਆਹ ਕੁਛ ਕਰਨਾ ਜੀ। ਉਹਨਾਂ ਨੇ ਬੰਦਿਆਂ ਨੇ ਜੀ ਐਕਸਟੈਂਡ ਕਰਾਈ ਆ ਮੈਰਿਜ ਵੀ, ਜਿਨ੍ਹਾਂ ਦੀ ਹੁਣ ਹੋਣ ਵਾਲੀ, ਉਹ 4 ਮਹੀਨੇ ਨਿਕਲ ਗਈ।
ਨਾ ਉਹ ਮੈਰਿਜ ਕਰਾਉਣ ਜੋਗੇ, ਸਮਾਂ ਤੇ ਮਜ਼ਾਕ ਕਰਦੇ ਨੇ ਸਾਨੂੰ, ਹਾਂ ਪਟਵਾਰੀ ਸਾਹਿਬ ਡਿਊਟੀ ਨਹੀਂ ਗਿਆ ਜਦੋਂ, ਫਿਰ ਮੂੰਹ ਜਿਹਾ ਨੀਵਾਂ ਕਰ ਲੈਂਦਾ ਵੀ ਚਲੋ ਕਹਿ ਲੈਣ ਦੋ ਕੋਈ ਗੱਲ ਨਹੀਂ। ਫੇਰ ਹੁਣ ਜੀ ਅਰਦਾਸ ਹੀ ਆਈ ਬਸ ਵੀ ਸਾਡਾ ਜੁਆਇਨ ਕਰਾਈ ਜਾਵੇ। ਆ ਤੁਹਾਡੇ ਸਾਹਮਣੇ ਨੇ ਜੀ, ਸਾਰੇ ਦੂਰੋਂ ਦੂਰੋਂ ਆਏ ਨੇ ਜੀ, ਹਜ਼ਾਰ ਹਜ਼ਾਰ ਰੁਪਏ ਦਾ ਲੱਗ ਹੀ ਜਾਂਦਾ ਤਕਰੀਬਨ ਜੀ।
ਅੱਛਾ ਬਾਈ ਜੀ, ਉਹ ਦਿਨ ਯਾਦ ਆਉਂਦਾ ਜਦੋਂ ਤੁਹਾਨੂੰ ਨਿਯੁਕਤੀ ਪੱਤਰ ਮਿਲਿਆ ਸੀਗਾ, ਭਗਵੰਤ ਮਾਨ ਸਾਹਿਬ ਨੇ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤਾ, ਉਹ ਦਿਨ ਯਾਦ ਆਉਂਦਾ ਜੀ?
ਬਹੁਤ ਜ਼ਿਆਦਾ ਜਦੋਂ ਤਾਂ ਤਾੜੀਆਂ ਇੰਨੀਆਂ ਮਾਰੀਆਂ, ਹੁਣ ਉਹੀ ਹੱਥ ਦੇਖਦੇ ਆ ਜੀ ਵੀ ਵਧੀਆ ਜੀ ਹੋਇਆ ਸੀ ਕਿ ਠੀਕ ਹੋਇਆ ਸੀ ਜੀ। ਕਿਉਂਕਿ 2 ਸਾਲ ਹੋ ਗਏ ਜੀ, 1.5 ਸਾਲ ਦਾ ਪ੍ਰੋਸੈਸ ਜੀ, 4 ਜਾਂ 5 ਮਹੀਨੇ ਉੱਪਰ ਦੀ ਜਾ ਰਿਹਾ ਜੀ। ਕੋਈ ਇਹਦੇ 'ਚ ਪੈਸਾ ਨਹੀਂ ਹੈਗਾ ਜੀ, ਕੁਛ ਵੀ ਨਹੀਂ। ਕੁਛ ਸਾਥੀ ਤਾਂ ਇਹੋ ਜਿਹੇ ਵੀ ਨੇ ਜਿਹੜੇ ਜੀ ਪੀਜੀ 'ਚ ਰਹਿ ਰਹੇ ਨੇ, ਜਿਨ੍ਹਾਂ ਦਾ 6000 ਰੁਪਏ ਮੰਥ ਦਾ ਜੀ ਰੈਂਟ ਹੀ ਹੈ ਜੀ। ਉਸ ਤੋਂ ਇਲਾਵਾ ਖਾਣ ਪੀਣ ਦਾ ਖਰਚਾ ਜੀ ਘਰੋਂ ਮੰਗਾ ਰਹੇ ਨੇ ਜੀ। ਪੇਰੈਂਟਸ ਵੀ ਪੁੱਛਦੇ ਨੇ ਵੀ ਤੁਸੀਂ ਡਿਊਟੀ 'ਤੇ ਹੋ ਕਿ ਤੁਸੀਂ ਕੋਈ ਹੋਰ ਕੁਛ ਕਰ ਰਹੇ ਹੋ। ਉਹਨਾਂ ਦੀ ਵੀ ਗੱਲ ਰੀਅਲਟੀ ਹੈ ਜੀ, ਸੱਚਾਈ ਹੈ। ਕੋਈ ਪੈਸਾ ਤਾਂ ਕਦੋਂ ਆ ਨਹੀਂ ਰਿਹਾ ਜੀ, ਨਾ ਤਾਂ ਉਹ ਬੰਦੇ ਘਰੇ ਜਾ ਜੋਗੇ ਨੇ। ਹੁਣ ਜੇ ਸਾਡੇ ਵਰਗੇ ਜਾਂਦੇ ਸਾਨੂੰ ਪਟਵਾਰੀ ਸਾਹਿਬ ਡਿਊਟੀ ਨਹੀਂ ਗਏ ਤੁਸੀਂ, ਅਸੀਂ ਕਹਿੰਦੇ ਜੀ 10 ਕੁ ਦਿਨ ਲੱਗਣਗੇ, ਉਹ 10 ਦਿਨ ਦੇਖ ਲਓ ਤੁਹਾਡੇ ਸਾਹਮਣੇ 5 ਮਹੀਨੇ ਹੋ ਗਏ ਜੀ।
ਉਮੀਦ ਹੈਗੀ ਕਿ ਨਿਯੁਕਤ ਕਰਨਗੇ ਤੁਹਾਨੂੰ ਜੀ?
ਉਮੀਦ ਤਾਂ ਜੀ ਦੇਖੋ ਤੁਹਾਡੇ ਸਾਹਮਣੇ ਅਸੀਂ ਆਪਦਾ ਦਿਖਾ ਰਹੇ ਹਾਂ ਤੁਹਾਨੂੰ, ਕਹਿ ਰਹੇ ਹਾਂ ਵੀ ਸਾਡਾ ਹੋਵੇ ਕੋਈ ਹੱਲ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਈ ਜੀ, ਇਹ ਸੱਚਾਈ ਹੈ ਕਿ ਨੌਜਵਾਨਾਂ ਨੇ ਤਾਂ ਪਟਵਾਰੀ ਦਾ ਕਹਿ ਕੇ ਰਿਸ਼ਤੇ ਵੀ ਕਰਵਾ ਲਏ ਸੀਗੇ, ਸੱਚਾਈ ਹੈ ਜੀ?
ਜੀ ਬਿਲਕੁਲ ਜੀ, ਇੱਥੇ ਖੜੇ ਹੀ ਹੋਣਗੇ ਜੀ।
ਬਾਈ ਬਿੱਕਰ ਦਾ ਵਿਆਹ ਵੀ ਹੋ ਗਿਆ ਸੀਗਾ ਜੀ ਇਹ ਕਹਿ ਕੇ।
ਕਿੰਨਾ ਦਾ ਜੀ? ਕਿੰਨਾ ਦਾ ਜੀ?
ਬਿੱਕਰ ਬਾਈ ਕਿੱਥੇ ਹੈ, ਕਿੱਧਰ ਨੇ ਗਿਆ? ਇੱਥੇ ਹੀ ਖੜੇ ਹੋਣੇ ਆ। ਉਹਨਾਂ ਦਾ ਰਿਸ਼ਤਾ ਇਹ ਕਹਿ ਕੇ ਵਿਆਹ ਹੋਇਆ ਉਹਨਾਂ ਦਾ ਵੀ ਬਤੌਰ ਪਟਵਾਰੀ ਲੱਗਿਆ, ਉਹਨੂੰ ਸਹੁਰੇ ਪੁੱਛਦੇ ਆ ਜੀ ਉਹਨਾਂ ਨੂੰ, ਦੱਸੋ ਕੀ ਜਵਾਬ ਦੇਣ ਉਹ। ਉਹਨਾਂ ਦੀ ਅਜੇ ਤੱਕ ਜੁਆਇਨਿੰਗ ਨਹੀਂ ਹੋਈ, ਉਹ ਪੁੱਛੀ ਜਾਂਦੇ ਆ। ਉਹਨਾਂ ਦੀ ਆਪਣੀ ਸਹੁਰਿਆਂ ਦੀ ਜ਼ਮੀਨ ਦਾ ਇਹਨਾਂ ਦੀ ਤਾਂ ਰੌਲਾ ਚੱਲੀ ਜਾਂਦਾ। ਉਹ ਕਹੀ ਜਾਂਦਾ ਜੇ ਤੁਹਾਡੇ ਨਾਲ ਦਾ ਕੋਈ ਲੱਗਿਆ ਹੋਇਆ ਪਟਵਾਰੀ ਤਾਂ ਉਹਨੂੰ ਕਹਿ ਕੇ ਸਾਡਾ ਹੱਲ ਕਰਵਾਓ, ਪਰ ਜਦੋਂ ਉਹ ਆਪ ਹੀ ਨਹੀਂ ਲੱਗੇ ਨਾਲ ਵਾਲੇ ਨੂੰ ਕਿਹਨੂੰ ਕਹਿਣਗੇ ਦੱਸੋ? ਆਪ ਤੁਸੀਂ ਪੁੱਛ ਲਓ ਭਾਵੇਂ ਲਾਈਵ ਤੇ ਇੱਥੇ ਕਿੱਥੇ।
ਕਿੱਧਰ ਨੇ ਜੀ ਬਿੱਕਰ ਬਾਈ ਹੁਣੀ, ਕਿੱਧਰ ਹੈ ਜੀ? ਇਹ ਬੁਲਾਓ ਜੀ ਇੱਧਰ ਬਿੱਕਰ ਬਾਈ ਜੀ ਹੁਣੀ। ਉਹਨਾਂ ਦਾ ਗੁਲਾਬ ਸਿੰਘ ਜੀ ਕਿੱਧਰ ਨੇ? ਉਹ ਬਾਈ ਜੀ ਕਹਿੰਦੇ ਮੈਂ ਆਉਣਾ ਨਹੀਂ ਚਾਹੁੰਦਾ। ਇਹ ਬਿਲਕੁਲ ਚਲੋ ਕੋਈ ਗੱਲ ਨਹੀਂ ਜੀ, ਉਹ ਹੈ ਨਾ, ਗੁਲਾਬ ਸਿੰਘ ਜੀ ਕਿੱਧਰ ਨੇ? ਅੱਛਾ ਚਲੋ ਕੋਈ ਗੱਲ ਨਹੀਂ, ਉਹ ਅੱਗੇ ਨਹੀਂ ਆਉਣਾ ਚਾਹੁੰਦੇ। ਇਹ ਮਨ ਦੁਖੀ ਹੁੰਦਾ ਹੋਊਗਾ।
ਨਹੀਂ ਦੁਖੀ ਆ, ਕੈਮਰੇ ਮੂਹਰੇ ਤਾਂ ਨਹੀਂ ਆਉਣਾ ਚਾਹੁੰਦੇ ਵੀ ਅਸੀਂ ਕੀ ਬੋਲਾਂਗੇ ਜੀ, ਬੋਲਣ ਜੋਗੇ ਹੈ ਹੀ ਨਹੀਂ। ਆਪਦਾ ਦੁੱਖ ਕੋਈ ਕੋਈ ਦੱਸ ਸਕਦਾ।
ਅੱਛਾ ਬਾਈ ਜੀ, ਲਾਸਟ ਦੇ ਵਿੱਚ ਅੱਗੇ ਨੂੰ ਆ ਜਾਓ। ਲਾਸਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਪਟਵਾਰੀ ਹੋਣ ਦੇ ਨਾਤੇ, ਉਹ ਪਟਵਾਰੀ ਜਿਸ ਪਟਵਾਰੀ ਨੂੰ ਭਗਵੰਤ ਮਾਨ ਸਾਹਿਬ ਨੇ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤਾ ਹੋਵੇ, ਉਹਨਾਂ ਨੂੰ ਫਿਰ ਕੀ ਮੈਸੇਜ ਦਿਓਗੇ ਜੀ?
ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦੇ ਕੇ ਸਾਨੂੰ ਨਿਯੁਕਤ ਕੀਤਾ ਜਾਵੇ ਜੀ।
ਬਿਲਕੁਲ, ਤਾਂ ਬਾਈ ਜੀ ਹੁਣਾਂ ਤੋਂ ਵੀ ਵਿਚਾਰ ਜਾਣਦੇ। ਬਾਈ ਜੀ, ਭਗਵੰਤ ਮਾਨ ਸਾਹਿਬ ਨੂੰ ਇੱਕ ਉਹ ਪਟਵਾਰੀ ਜਿਸ ਪਟਵਾਰੀ ਨੂੰ ਆਪਣੇ ਹੱਥੀਂ ਭਗਵੰਤ ਮਾਨ ਸਾਹਿਬ ਉਹਨਾਂ ਨੇ ਜੁਆਇਨਿੰਗ ਲੈਟਰ ਦਿੱਤਾ ਹੋਵੇ, ਉਹਨਾਂ ਨੂੰ ਮੈਸੇਜ ਕੀ ਦਿਓਗੇ ਇੱਕ ਪਟਵਾਰੀ ਹੋਣ ਦੇ ਨਾਤੇ?
ਮੈਸੇਜ ਸਰ ਇਹੀ ਦਿੰਦਾ ਕਿ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਜਲਦ ਤੋਂ ਜਲਦ ਜੁਆਇਨ ਕਰਵਾਇਆ ਜਾਵੇ, ਤਾਂ ਜੋ ਸਾਨੂੰ ਵੀ ਲੋਕ ਕਹਿ ਸਕਣ ਹਾਂ ਤੁਸੀਂ ਪਟਵਾਰੀ ਲੱਗ ਚੁੱਕੇ ਹੋ।
ਠੀਕ ਹੈ ਜੀ, ਇੱਧਰ ਭੈਣਾਂ ਨੇ, ਇਹਨਾਂ ਤੋਂ ਵੀ ਜਾਣਾਂਗੇ। ਤੁਸੀਂ ਮਾਨ ਸਾਹਿਬ ਨੂੰ ਕੀ ਕਹੋਗੇ? ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਅਸੀਂ ਤਾਂ ਪੰਜਾਬ ਹਿਤੈਸ਼ੀ ਆ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇੱਕ ਉਹ ਪਟਵਾਰੀ ਹੋਣ ਦੇ ਨਾਤੇ ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤਾ ਹੋਵੇ, ਇੱਕ ਮੈਸੇਜ ਕੀ ਦਿਓਗੇ ਜੀ ਮਾਨ ਸਾਹਿਬ ਨੂੰ?
ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਲਦ ਤੋਂ ਜਲਦ ਜੁਆਇਨਿੰਗ ਕਰਾਈ ਜਾਵੇ। ਅਸੀਂ ਕੋਈ ਉਹਨਾਂ ਦੇ ਖਿਲਾਫ ਨਹੀਂ, ਅਸੀਂ ਇਹ ਨਹੀਂ ਕਹਿ ਰਹੇ ਕਿ ਉਹਨਾਂ ਨੇ ਭਰਤੀਆਂ ਨਹੀਂ ਕੀਤੀਆਂ, ਉਹਨਾਂ ਨੇ ਭਰਤੀ ਕੀਤੀ ਹੈ, ਬਟ ਸ਼ਾਇਦ ਇਹ ਗੱਲ ਹਾਲੇ ਉਹਨਾਂ ਦੇ ਸਾਹਮਣੇ ਨਹੀਂ ਆਈ ਕਿ ਸਾਡੀ ਜੁਆਇਨਿੰਗ ਨਹੀਂ ਹੋਈ ਹੈਗੀ। ਤਾਂ ਅਸੀਂ ਇਹ ਮਤਲਬ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਅਸੀਂ ਉਹ ਪਟਵਾਰੀ ਹਾਂ ਜਿਨ੍ਹਾਂ ਨੂੰ ਤੁਸੀਂ ਨਿਯੁਕਤੀ ਪੱਤਰ ਦਿੱਤੇ ਸੀ, ਪਰ ਅਸੀਂ ਹਾਲੇ ਵੀ 5 ਮਹੀਨੇ ਤੋਂ ਆਪਣੇ ਘਰ ਬੈਠੇ ਹਾਂ, ਬੇਰੁਜ਼ਗਾਰ ਹਾਂ। ਸਾਡੀ ਜਲਦ ਤੋਂ ਜਲਦ ਜੁਆਇਨਿੰਗ ਕਰਵਾਈ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਉਹ ਪਟਵਾਰੀ ਜਿਨ੍ਹਾਂ ਪਟਵਾਰੀਆਂ ਨੂੰ ਆਪਣੇ ਹੱਥੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨੇ ਨਿਯੁਕਤੀ ਪੱਤਰ ਦਿੱਤੇ ਸੀਗੇ, ਪਰ ਅੱਜ ਵੀ ਇਹ ਨੌਕਰੀ ਦੀ ਵੇਟ ਕਰ ਰਹੇ ਨੇ, ਇਹ ਉਡੀਕ ਕਰ ਰਹੇ ਨੇ ਵੀ ਭਾਈ ਸਾਨੂੰ ਕਦੋਂ ਜੁਆਇਨ ਕਰਵਾਇਆ ਜਾਏਗਾ। ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀਆਂ ਮੰਗਾਂ ਵੱਲ ਕਦੋਂ ਪੰਜਾਬ ਸਰਕਾਰ ਵੱਲੋਂ ਗੌਰ ਕੀਤਾ ਜਾਂਦਾ ਹੈ ਜਾਂ ਕਦੋਂ ਇਹਨਾਂ ਨੂੰ ਕਿਸੇ ਨਾ ਕਿਸੇ ਥਾਂ ਤੇ ਜਾਂ ਕਿਸੇ ਨਾ ਕਿਸੇ ਸਟੇਸ਼ਨ ਤੇ ਨਿਯੁਕਤ ਕੀਤਾ ਜਾਂਦਾ ਹੈ। ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਕੀ ਪੰਜਾਬ ਸਰਕਾਰ ਵੱਲੋਂ ਇਹਨਾਂ ਦੀਆਂ ਮੰਗਾਂ ਵੱਲ ਗੌਰ ਕੀਤਾ ਜਾਂਦਾ ਹੈ ਜਾਂ ਨਹੀਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਹੋਰ ਸੰਘਰਸ਼ ਵਿੱਢਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।